ਤੇਰਾ ਹੀ ਆਸਰਾ, ਤੂੰ ਹੀ ਆ। ਲੈ ਰਣਦੀਪ ਖਾਨੀ ਕਿੱਧਰ ਵਗ ਗਈ? ਆ ਆਉਂਦੀ ਹੈਗੀ।
ਲੈ ਬੇਬੇ, ਮੈਂ ਤਾਂ ਤਿਆਰ ਹੋ ਗਈ। ਮੈਂ ਕਹਿੰਦੀ ਸੀ ਆ ਬਾਕੀਆਂ ਬੁੜੀਆਂ ਉਹਨਾਂ ਦੇ ਲੋਹੜੀ ਬਣਾਉਣ ਕਿ ਹਲੇ ਗਈਆਂ ਨਹੀਂ?
ਤੂੰ ਤਾਂ ਹਾਂ ਜਾਈ ਜਾਂਦੀਆਂ ਸਾਰੀਆਂ।
ਤੇ ਫਿਰ ਮੈਂ ਜਾਵਾਂ ਕਿ ਠਹਿਰ ਜਾਂ 5 ਮਿੰਟ?
ਮੈਂ ਤਾਂ ਤੈਨੂੰ ਰਣਦੀਪ ਆਏ ਰਾਏ ਦਿੰਦੀ ਸੀਗੀ ਭਾਈ, ਫੇਰ ਤੇਰੀ ਮਰਜ਼ੀ ਆ ਵੀ ਲੋਹੜੀ ਮਨਾਉਣ ਤਾਂ ਮੈਂ ਵਗ ਜਾਨੀ ਉਹਨਾਂ ਦੇ, ਚਲ ਆ ਜਾਂਗਾ ਮਾੜਾ ਮੋਟਾ ਮੈਂ ਉੱਥੇ ਠੁਰਕ ਠਾਂ ਕਰਦੀ ਫਿਰੂੰਗੀ, ਤੇ ਤੁਸੀਂ ਕੁੜੀ ਕੋਲੇ ਵਗ ਜਾਓ ਪੁੱਤ।
ਹਾਂ। ਅੱਛਾ ਬੇਬੇ, ਅੱਜ ਹੀ ਕੁੜੀ ਕੋਲੇ ਬੇਬੇ?
ਹੋਰ ਮੈਂ ਤਾਂ ਤੈਨੂੰ ਐ ਸੀ ਅੱਜ ਹੀ ਵਗ ਜਾਓ, ਅੱਜ ਨਾਲੇ ਦਿਨ ਜਾ ਵਧ ਗਿਆ, ਗੱਡੀ ਬਾਹਰ ਖੜੀ ਆ, ਰੋਜ਼ ਕਿਹੜਾ ਕੱਢੀ ਜਾਂਦੀ ਆ।
ਬੇਬੇ ਆਪਾਂ ਤਾਂ ਫੋਨ ਫੂਨ ਵੀ ਨਹੀਂ ਕਰਿਆ ਹੈਗਾ ਵੀ ਅਸੀਂ ਆਵਾਂਗੇ ਅੱਜ ਲੋਹੜੀ ਲੈ ਕੇ। ਨਾਲੇ ਮੈਂ ਤਾਂ ਤੈਨੂੰ ਐਂ ਕਹਿੰਦੀ ਸੀਗੀ ਵੀ ਅੱਜ ਹੁਣ ਤੂੰ ਵਗ ਜਾਂਦੀ ਲੋਹੜੀ ਲੈ ਕੇ, ਜਾਂ ਸਵੇਰੇ ਵਗ ਜਾਂਦੀ ਜਾਂ ਅੱਜ ਵਗ ਜਾਂਦੀ ਅਸੀਂ।
ਨਹੀਂ ਪੁੱਤ, ਤੁਸੀਂ ਅੱਜ ਹੀ ਜਾਓ ਅੱਜ ਨਾ।
ਅੱਛਾ
ਹਾਂ, ਇੱਕ ਨਾ ਮੈਨੂੰ ਕੁੜੀ ਦਾ ਢਿੱਲੀ ਦਾ ਸੁਪਨਾ ਜਿਹਾ ਆਇਆ ਵੀ ਬੁਖਾਰ ਬਖੂਰ ਜਿਹਾ ਚੜਦਾ ਗਾ, ਨਾ ਮੈਥੋਂ ਫੋਨ ਲਾਇਆ ਨਾ ਉਹਨਾਂ ਨੇ ਲਾਇਆ।
ਬੇਬੇ, ਫਿਰ ਇਹ ਚਾਚੇ ਕੇ ਆਖਣਗੇ ਵੀ ਖਮਣੀ ਰਣਦੀਪ ਟਲ ਗਈ, ਵੀ ਲੋਹੜੀ ਤਾਂ ਇੱਕ ਦਿਨ ਮਗਰੋਂ ਦੇ ਆਉਂਦੇ, ਤੇ ਵੀ ਖਮਣੀ ਸਾਡੇ ਲੋਹੜੀ ਨਹੀਂ ਵੰਡਾਉਣ ਆਈ ਹੈਗੀ।
ਮੈਂ ਜਾਨੀ ਤੇਰੇ ਚਾਚੇ ਕੇ।
ਤੂੰ ਹੀ ਵਗ ਜਾਂਦੀ ਭੈਣ ਕੋਲੇ ਲੋਹੜੀ ਲੈ ਕੇ। ਦੇਖੀ ਹੁਣ ਤੂੰ ਮੈਨੂੰ ਕਹਿ ਮਿੰਟ 'ਚ ਵੀ ਤੂੰ ਵਗ ਜਾ।
ਨਹੀਂ ਪੁੱਤ, ਮੈਂ ਨਹੀਂ ਸੋਹਣੀ ਲੱਗਦੀ ਗੀ, ਹੁਣ ਨਵਾਂ ਨਵਾਂ ਕੁੜੀ ਦਾ ਵਿਆਹ ਹੋਇਆਗਾ, ਮੈਂ ਸੋਹਣੀ ਲੱਗਦੀ ਜਾਂਦੀ? ਤੁਸੀਂ ਜਾਓ ਦੋਨੇ ਜਣੇ।
ਕੀ ਕਰੀਏ ਨੇ ਬੇਬੇ?
ਵੇ ਭਾਈ ਲੋਹੜੀ ਦੀ ਸਕੀਮ ਬਣਾਈ ਜਾਂਦੀਆਂ ਸੀ ਪਾਲੀ ਅਸੀਂ ਤਾਂ, ਮਾਂ ਕੁੜੀ ਕੋਲੇ ਵਗ ਜਾਂਦੇ ਤੁਸੀਂ।
ਅੱਛਾ,
ਮੈਂ ਤਾਂ ਜਾਂਦੀ ਸੀਗੀ ਚਾਚੇ ਕੇ ਲੋਹੜੀ ਵੰਡਾਉਣ, ਤਿਆਰ ਹੋਈ ਸੀ, ਤੇ ਬੇਬੇ ਕਹਿੰਦੀ ਕਿ ਤੁਸੀਂ ਪ੍ਰਦੀਪ ਕੋਲੇ ਲੋਹੜੀ ਲੈ ਕੇ ਜਾਓ ਅਕੇ ਅੱਜ।
ਕੁੜੀ ਕੋਲੇ ਵੀ। ਅੱਛਾ, ਮੈਂ ਚਾਚੇ ਕੇ ਘਰੇ ਗਿਆ ਸੀ, ਉਧਰੋਂ ਹੀ ਆਇਆ ਹੁਣ।
ਹਾਂ,
ਉਹ ਕਹਿੰਦੇ ਅੱਕੇ ਭਾਈ ਤੇਰੀ ਮਾਂ ਨੂੰ ਭੇਜੀ ਕਹਿੰਦੇ।
ਉਹੀ ਤਾਂ ਮੈਂ ਰਣਦੀਪ ਨੂੰ ਆਖੀ ਜਾਂਦੀ ਹੈਗੀ, ਮੈਂ ਕਿਹਾ ਚੱਲ ਮੈਂ ਵਗ ਜਾਂਦੀ ਭਾਈ, ਤੁਸੀਂ ਮੈਂ ਕਿਹਾ ਆਪਣੀ ਪ੍ਰਦੀਪ ਕੋਲੇ ਜਾ ਆਓ। ਇਹ ਆਂਦੀ ਕਿ ਤੂੰ ਵਗ ਜਾ, ਭਲਾ ਮੈਂ ਸੋਹਣੀ ਲੱਗੂੰਗੀ ਜਾਂਦੀ।
ਉਹ ਚੱਲ ਐਂ ਕਰਦੇ ਆ ਫਿਰ, ਬੇਬੇ ਨੂੰ ਚਾਚੇ ਕੇ ਘਰੇ ਭੇਜ ਦਿੰਨੇ ਆ ਤੇ ਆਪਾਂ ਵਗ ਚੱਲਦੇ ਆ, ਫਿਰ 2 ਘੰਟਿਆਂ 'ਚ ਮੁੜ ਆਵਾਂਗੇ।
ਹਾਂ ਤੇ ਆ ਨਾਲੇ ਬੇਬੇ ਫਿਰ ਮੈਨੂੰ ਐਂ ਦੱਸ, ਹੁਣ ਲੋਹੜੀ ਤੇ ਦੇ ਕੇ ਕੀ ਕੀ ਆਉਣਾਗਾ, ਉਹੋ ਜਿਹੇ ਹਿਸਾਬ ਨਾਲ ਦੇ ਲੂੰ। ਹੁਣ ਮੈਨੂੰ ਕੀ ਪਤਾ ਹੁਣ ਉਹਨਾਂ ਦੇ ਕੀ ਰੀਤੀ ਰਿਵਾਜ ਨੇਗੇ ਭਲਾ।
ਰੀਤੀ ਰਿਵਾਜ ਦਾ ਤਾਂ ਹੁਣ ਪਤਾ ਹੀ ਉਹਨਾਂ ਦੇ ਕਿਹੜਾ ਵੱਖਰਾ ਹੀ ਹੋਣਗੇ, ਕੁੜੀ ਨੂੰ ਲੀੜੇ ਲੈ ਜਾਓ, ਉਹਦੀ ਸੱਸ ਨੂੰ ਲੈ ਜਾਂਗੇ, ਤੇ ਬਾਕੀ ਆਪਾਂ ਸਮਾਨ ਸੱਲਾ ਲੈ ਜਾਂਦੇ, ਖੋਆ ਕੱਢਿਆ ਪਿਆ ਉਹ ਲੈ ਜਾਓ,
ਅੱਛਾ ਚੱਲ ਠੀਕ ਹੈ ਬੇਬੇ ਫਿਰ।
ਉਹ ਦੂਜਾ ਆਪਾਂ ਮੂੰਗਫਲੀਆਂ ਲੈ ਜਾਓ, ਗੱਚਕ ਲੈ ਜਾਓ, ਆਹੀ ਸਮਾਨ ਹੁੰਦਾ ਲੋਹੜੀ ਦਾ।
ਆਹੀ ਹੁੰਦਾ ਬੇਬੇ, ਹੋਰ ਹੁਣ ਕੀ ਹੁੰਦਾਗਾ।
ਹੋਰ ਰੀਤੀ ਰਿਵਾਜ ਨੂੰ ਉਹਨਾਂ ਦੇ ਲਾਈਦੀ ਆ ਰਿਵਾਜ।
ਚੱਲ ਬੇਬੇ ਫਿਰ,
ਹਾਂ
ਚੱਲ ਫਿਰ ਲੈ ਜਾਣੇ ਆ ਇਹ ਸਮਾਨ।
ਹੋਰ ਬਸ ਤੂੰ ਲੀੜਾ ਕੱਪੜਾ ਪਾਇਆਗਾ ਤੇ ਤੁਸੀਂ ਜਾਓ।
ਤੇ ਬੇਬੇ ਉਹਦੀ ਸੱਸ ਦਾ ਸੂਟ ਕਿਹੜਾ ਲੈ ਕੇ ਜਾਵਾਂ? ਉਹ ਕਢਾਈ ਵਾਲਾ ਨਾ ਲੈ ਜਾਂ ਕੱਦੂ ਰੰਗਾ ਜਿਹਾ, ਉਹ ਤਾਂ ਗੂੜੇ ਪਾਉਂਦੀ ਹੈਗੀ।
ਉਹ ਤਾਂ ਗੂੜੇ ਪਾਉਂਦੀ, ਸੋਹਣੇ ਲੈ ਜਾ, ਐਵੇਂ ਅਗਲੀ ਚੱਕ ਚੱਕ ਸਿੱਟੀ ਜਾਊਗੀ।
ਮੈਂ ਐ ਕਹਿਨੀ ਆ ਆਪਣੀ ਕੁੜੀ ਨੂੰ ਤਾਂ ਚੱਲ ਮਾੜਾ ਜਿਹਾ ਪੋਲਾ ਪਤਲਾ ਵਗ ਜੂ, ਉਹ ਤਾਂ ਆਪਦੀ ਆ, ਉਹਨੇ ਤਾਂ ਕੁਛ ਕਹਿਣਾ ਨਹੀਂ, ਉਹਦੀ ਸੱਸ ਨੂੰ ਮਾੜਾ ਸੂਟ ਨਾ ਜਾਵੇ।
ਚੱਲ ਕੋਈ ਨਹੀਂ ਮੇਰੀ
ਕੁੜੀ ਨੂੰ ਕਾਹਤੋਂ ਲੈ ਜਾਈਏ ਪੋਲੇ ਪਤਲੇ ਬਲਾਈ ਸੋਹਣੇ ਸੂਟ ਘਰੇ ਪਏ ਵਿਆਹ ਚੋਂ ਬਚੇ, ਉਹਨਾਂ ਚ ਤੂੰ ਦੇਖ ਤੇ ਲਾ ਕੇ ਲੈ ਜਾ, ਭਾਵੇਂ ਦੋ ਲੈ ਜਾ।
ਬੇਬੇ,
ਜਿਹੜਾ ਮਾਸੀ ਨੇ ਤੈਨੂੰ ਦਿੱਤਾ ਸੀਗਾ ਸੂਟ 1500-1600 ਦਾ ਆਇਆ ਸੀ, ਉਹ ਉਹਦੇ ਸੱਸ ਨੂੰ ਲਾ ਲਾਣੀ ਆ ਕੱਦੂ ਰੰਗਾ ਜਿਹਾ।
ਹਾਂ, ਤਿਉਹਾਰ ਤਾਂ ਉਹੀ ਗੱਲ ਆ ਹੀ ਜਾਂਦੇ ਹੈਗੇ, ਸੋਹਣਾ ਸੂਟ ਲੈ ਜਾ, ਐਵੇਂ ਨਾ ਅਗਲੀ ਤੋਂ ਕਹਾਈ ਤੂੰ।
ਹਾਂ ਨਹੀਂ ਬੇਬੇ, ਮੈਂ ਤਾਂ ਆਪ ਕਹਿਨੀ ਆ ਕਿਉਂ ਜੀ ਵੀ ਕਾਸੇ ਦਾ ਫਰਕ ਨਾ ਰਹੇ, ਕੱਲ ਨੂੰ ਆਪਣੀ ਕੁੜੀ ਨੂੰ ਨਾ ਕੋਈ ਕਹੇ।
ਹੋਰ ਹੋਰ
ਚੱਲ ਕੋਈ ਨਹੀਂ,
ਉਹੀ ਤਾਂ ਮੈਂ ਕਹਿਨੀ ਹੈਗੀ।
ਹਾਂ
ਸੂਟ ਜਿਹੜੇ ਬੇਬੇ ਵਧੀਆ ਉਹ ਲੈ ਚੱਲੋ। ਨਾਲੇ ਮੇਰੀ ਗੱਲ ਸੁਣ ਲੈ, ਟਾਈਮ ਜਿਹਾ ਨਾ ਲਾ ਬਾਹਲਾ, ਛੇਤੀ ਛੇਤੀ ਕਰ ਲੈ ਕੰਮ ਤੇ ਨਿਮੇੜ ਕੇ ਤੇ ਚੱਲ ਗਏ।
ਚੱਲ ਬੇਬੇ ਫਿਰ ਤੂੰ ਚਾਚੇ ਕੇ ਜਾ,
ਚੱਲ ਮੈਂ ਤੁਹਾਨੂੰ ਤੋਰ ਕੇ ਜਾਊਂਗੀ। ਚੱਲ ਹੋਰ
ਚੱਲ ਠੀਕ ਆ ਫਿਰ, ਮੈਂ ਪਾਉਣੀ ਆ ਸਮਾਨ।
ਚੱਲ ਚੰਗਾ, ਐਂ ਕਰ ਤੂੰ ਇਹਦੇ ਸਮਾਨ ਸਮੂਨ ਤਿਆਰ ਕਰਾ ਇਹਦੇ ਨਾਲ।
ਚੰਗਾ ਬੇਬੇ, ਮਾੜਾ ਜਿਹਾ ਫੋਨ ਤਾਂ ਕਰ ਦਿੰਦੇ, ਕੀ ਪਤਾ ਕੋਈ ਘਰੇ ਹੋਊਗਾ ਜਾਂ ਨਾ ਹੋਊਗਾ ਭੈਣ
ਚੱਲ ਮੈਂ ਤੇ ਸਮਾਨ ਤਿਆਰ ਕਰਾਉਣੀ ਆ।
ਫੋਨ ਤਾਂ
ਕੇ।
ਲਾ ਲਾ ਫੇਰ ਫੋਨ,
ਮੈਂ ਕਰ ਦਿੰਦਾ, ਚੱਲ।
ਚੱਲ ਕਰ ਦਿਓ ਤੁਸੀਂ ਫੋਨ।
ਪਾਲੀ ਲਾ ਲੈਂਦਾ ਫੋਨ।
ਹਾਂ
ਚੱਲ ਤੂੰ ਤਿਆਰੀ ਕਰ ਆਪਦੀ, ਪਾ ਸਮਾਨ ਸੱਲਾ।
ਚੱਲ ਠੀਕ ਆ, ਮੈਂ ਐਂ ਕਹਿੰਦੀ ਆ ਉਹਦੀ ਸੱਸ ਨੂੰ ਕਹੀਂ ਲਾ ਕੇ, ਮਾਸੀ ਜੀ ਨੂੰ ਕਹੀਂ, ਪ੍ਰਦੀਪ ਦੀ ਸੱਸ ਨੂੰ।
ਕੋਈ ਨਹੀਂ, ਮੈਂ ਕਹਿ ਦੇਣਾ, ਤੂੰ ਜਾ ਕਰ ਲੈ ਤਿਆਰੀ।
ਕਿਹੜਾ ਉਹ ਭਾਈ ਉਹਦੀ ਸੱਸ ਨੂੰ ਦੱਸੋ ਵੀ ਅਸੀਂ ਆਉਨੇ ਆ।
ਆਉਣੇ ਆ, ਮੈਂ ਤਾਂ ਆਪ ਕਹਿੰਦੀ ਆ ਬੇਬੇ, ਜਾਂ ਤਾਂ ਤੂੰ ਗੱਲ ਕਰ ਲਾ।
ਹਾਂ
ਨਾ ਨਾ ਪਾਲੀ ਕਰ ਲੈਂਦਾ ਗੱਲ,
ਚੱਲ ਬੇਬੇ, ਅੰਦਰ
ਚੱਲ ਠੀਕ ਆ, ਮੈਂ ਪਾਉਣੀ ਆ
ਕਰ ਤੂੰ ਗੱਲ।
ਲਾਉਣੇ ਆ ਫੋਨ, ਚੱਲ
ਸਮਾਨ।
ਹਾਂ ਆਇਆ ਨਾ ਅਗਲਾ ਕਹਿ ਦਿੰਦਾ ਵੀ ਸਾਨੂੰ ਪਹਿਲਾਂ ਨਹੀਂ ਦੱਸਿਆ, ਪਹਿਲਾ ਤਿਉਹਾਰ ਹੈਗਾ।
ਚਲੋ ਕਰਾਂ। ਚੱਲ ਬੇਬੇ ਕਰਦੇ ਫਿਰ ਮਾੜਾ ਜਿਹਾ ਫੋਨ ਵੀ ਭਾਈ ਅਸੀਂ ਆਉਨੇ ਅੱਜ।
ਲਾ ਦੇ ਲਾ ਦੇ, ਤੂੰ ਲਾ ਦੇ ਫੋਨ।
ਚੱਲ ਮੈਂ ਲਾਉਣਾ, ਚੱਲ ਅੰਦਰ।
ਹੋਰ ਆਖ ਮਾਸੀ ਸੇ ਆਉਨੇ ਆ।
ਕੀ ਕਰੀ ਜਾਂਦੀ ਆ ਪ੍ਰਦੀਪ?
ਪਾਣੀ ਜਿਹਾ ਪਿਆ ਕੇ ਹਟੀ ਸੀ। ਕਿੱਥੇ ਵਗ ਗਏ ਸੀ ਬੇਬੇ ਤੁਸੀਂ?
ਅੱਛਾ, ਨਹੀਂ ਮੈਂ ਕਿੱਥੇ ਜਾਣਾ ਸੀ, ਮੈਂ ਤਾਂ ਤੇਰੇ ਤਾਈ ਕੇ ਘਰੋਂ ਆਈ ਐ।
ਅੱਛਾ, ਕੀ ਕਰਨ ਵਗ ਗਏ ਸੀ?
ਕੀ ਕਰਨ ਜਾਣਾ ਸੀ, ਉਹਨੇ ਬੁਲਾਇਆ ਸੀ, ਉਹਦੀ ਨੂੰਹ ਦੇ ਪੇਕੇ ਆਏ ਐ ਲੋਹੜੀ ਲੈ ਕੇ।
ਅੱਛਾ ਅੱਛਾ, ਲੋਹੜੀ ਲੈ ਕੇ ਆਏ ਨੇ।
ਹਾਂ, ਤੇ ਸੁੱਖ ਨਾਲ ਇੰਨਾ ਸਮਾਨ ਲਿਆਏ ਨੇ, ਜਿਹੜੇ ਉਹ ਤਾਂ ਰਿਓੜੀਆਂ ਮੂੰਗਫਲੀਆਂ ਲਿਆਉਣੀਆਂ ਉਹ ਤਾਂ ਵੱਖ, ਖੋਆ ਖੂਆ ਪਿੰਨੀਆਂ ਬਣਾ ਕੇ ਵਾਧੂ ਕੁਛ, ਤੇ ਕੱਪੜੇ ਕੱਪੜੇ ਗਾਹਾਂ ਨਣਦਾਂ ਦੇ ਸੂਟ, ਗਾਹਾਂ ਉਹਦੀ ਚਾਚੀ ਸੱਸ ਦਾ ਸੂਟ, ਸੱਸ ਦਾ ਸੂਟ, ਤੇ ਇੰਨਾ ਚੱਕਵੇਂ ਤੋਂ ਚੱਕਵਾਂ ਕੱਪੜਾ।
ਹੂੰ। ਅੱਛਾ।
ਮੈਂ ਤਾਂ ਦੇਖ ਕੇ ਹੈਰਾਨ ਹੀ ਰਹਿ ਗਈ, ਮਹਾਂ ਦੇਖ ਲੈ ਕਿੰਨਾ ਕੁਛ ਲਿਆਏ ਆ। ਚੱਲ ਫਿਰ ਮੈਂ ਹੈਰਾਨ ਕਿਉਂ ਹੋਵਾਂ, ਮੈਂ ਆਪਦੇ ਮਨ 'ਚ ਸੋਚਿਆ ਮੇਰੀ ਵੀ ਨੂੰਹ ਹੈਗੀ ਐ, ਉਹਦੇ ਵੀ ਪੇਕੇ ਆਉਣਗੇ ਹੈਂ।
ਹਾਂਜੀ ਹਾਂਜੀ, ਆਉਣਗੇ ਤਾਂ ਗੱਲ ਹੈਗੀ ਆ। ਪਹਿਲੀ ਲੋਹੜੀ ਆ।
ਹਾਂ ਹਾਂ, ਤੇ ਤੇਰੀ ਤਾਈ ਕਹਿੰਦੀ ਹਜੇ ਤੇਰੇ ਨੂੰਹ ਦੇ ਪੇਕੇ ਆਏ ਨਹੀਂ। ਮੈਂ ਕਿਹਾ ਆਏ ਨਹੀਂ ਭਾਈ, ਆਉਣਗੇ। ਮੈਂ ਕਿਹਾ ਹਜੇ ਤਾਂ ਪਏ ਆ 4-5 ਦਿਨ, ਆ ਜਾਣਗੇ ਮੈਂ ਕਿਹਾ।
ਹੂੰ ਹੂੰ ਹੂੰ
ਤੇ ਤਾਂ ਕਰਕੇ ਮੈਂ ਤਾਂ ਦੇਖ ਕੇ ਆਈ ਮਸੀਂ ਊਂ ਤਾਂ ਵਿੱਚ ਦੀ ਇਹ ਕਹਿੰਦੀ ਸੀ ਵੀ ਮੇਰੀ ਨੂੰਹ ਦੇ ਪੇਕੇ ਪਹਿਲਾਂ ਆ ਗਏ।
ਹੂੰ। ਅੱਛਾ।
ਹਾਂ, ਵੀ ਤੇਰੀ ਨੂੰਹ ਦੇ ਪੇਕੇ ਨਾਲੇ ਸੁੱਖ ਨਾਲ ਉਹ ਤੋਂ ਪਹਿਲਾਂ ਵਿਆਹ ਹੋਇਆ ਤੇਰਾ ਤਾਂ, ਉਹਦਾ ਤੇਰਾ ਮਗਰੋਂ ਹੋਇਆ।
ਹਾਂ ਹਾਂ ਹਾਂ। ਅੱਛਾ ਅੱਛਾ।
ਹਾਂ, ਤੇ
ਚੱਲ ਫਿਰ ਤੁਹਾਨੂੰ ਸੱਦਣ ਦੇ ਵਾਸਤੇ, ਦਿਖਾਉਣ ਵਾਸਤੇ ਸੱਦ ਲਿਆ।
ਤਾਂ ਹੀ ਸੱਦ ਲਿਆ। ਤੈਨੂੰ ਪਤਾ ਇਹ ਇਹੋ ਜਿਹੀ ਹੈ, ਜਦੋਂ ਕੋਈ ਕੰਮ ਕਰਦੀ ਹੈ ਜਾਂ ਕੋਈ ਇਹੋ ਜਿਹਾ ਹੋਵੇ ਮੈਨੂੰ ਜ਼ਰੂਰ ਸੱਦਦੀ ਹੈ, ਜਾਣ ਕੇ ਵਿੱਚ ਦੀ।
ਹੂੰ।
ਮੈਂ ਤਾਂ ਇਹਦੀਆਂ ਗੱਲਾਂ ਸਮਝ ਲੈਣੀ ਹੈ ਵੀ ਇਹ ਕਿੱਥੇ ਗੱਲ ਕਰਦੀ ਹੈ।
ਜਾਣ ਕੇ, ਹਾਂ। ਹੂੰ।
ਹਾਂ, ਤੇ ਮੈਂ ਆਖਿਆ ਚੱਲ ਕੋਈ ਨਾ, ਮੈਂ ਕਿਹਾ ਆ ਜਾਣ ਦੇ। ਮੈਂ ਉਹਦੇ ਮਨ 'ਚ ਸੋਚਿਆ, ਮੈਂ ਕਿਹਾ ਤੂੰ ਕੀ ਦਿਖਾਉਣੀ ਆ, ਜਦੋਂ ਮੇਰੀ ਨੂੰਹ ਦੇ ਪੇਕੇ ਆਏ, ਮੈਂ ਵੀ ਤੈਨੂੰ ਸੱਦ ਕੇ ਦਿਖਾਉਂਗੀ ਵੀ ਆਹ ਦੇਖ ਕਿੰਨਾ ਕੁਛ ਲਿਆਏ ਨੇ।
ਸੱਦ ਕੇ ਦਿਖਾਉਂਗੀ, ਹਾਂ। ਹਾਂ।
ਹਾਂ ਚੱਲ, ਹੋਰ ਰੋਟੀ ਰੂਟੀ ਬਣਾ ਲਈ?
ਹਾਂਜੀ, ਬਣਾ ਲਈ ਉਹ ਤਾਂ।
ਚੱਲ ਚੰਗਾ, ਕਰਿਆ ਕੀ ਕਰਕੇ ਆਉਣੀ ਆ, ਪਾਣੀ ਪਿਆਇਆ।
ਬਾਗੀ ਲੈ ਬੇਬੇ ਤਾਂ ਉਹੀ ਬੜਾਈਆਂ ਮਾਰੀ ਜਾਂਦੀ ਆ ਭਲਾਂ ਦੀ, ਐਨਾ ਕੁਛ ਕੌਣ ਲੈ ਕੇ ਆਉਂਦਾ ਗਾ? ਪਹਿਲਾਂ ਹੁਣ ਬਾਪੂ ਵਰਗੇ ਵੀ ਤਾਂ ਲੈ ਕੇ ਜਾਂਦੇ ਸੀਗੇ ਗਾਹਾਂ ਨਣਦਾਂ ਨੂੰ, ਸੱਸਾਂ ਨੂੰ, ਐਨਾ ਕੌਣ ਲੈ ਕੇ ਆਉਂਦਾ? ਚੱਲ ਨਣਦ ਸੱਸ ਤੇ ਕੁੜੀ ਨੂੰ ਮੰਨਿਆ ਵੀ ਹਾਂ ਦੋ ਸੂਟ ਅਗਲਾ ਲੈ ਕੇ ਆਉਂਦਾ ਹਨਾ। ਉਹੀ ਬੜਾਈਆਂ ਮਾਰੀ ਜਾਂਦੀ ਆ, ਬੜੀ ਫੁਕਰੀ ਆ, ਫੁਕਰੀਆਂ ਮਾਰ ਕੇ ਆਈ ਹੂ ਬਾਹਰ।
ਹੈਲੋ,
ਹੈਲੋ, ਹਾਂ ਭੈਣ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਹੋਰ ਕਿਵੇਂ ਹੋ?
ਠੀਕ ਆ ਭੈਣ ਜੀ, ਤੂੰ ਦੱਸ ਕਿਵੇਂ ਠੰਡ ਠਾਰੀ ਤੋਂ?
ਠੀਕ ਹੈ ਭੈਣ ਜੀ, ਬਸ ਜਿਹੜੇ ਤੁਰੇ ਫਿਰਦੇ ਆ। ਹੋਰ ਘਰੇ ਸਾਰਾ ਪਰਿਵਾਰ ਠੀਕ ਹੈ?
ਹਾਂ ਭੈਣ ਜੀ ਸਾਰਾ ਪਰਿਵਾਰ ਠੀਕ ਹੈਗਾ, ਤਾਂ ਆਪਣੇ ਦੇ ਗੱਲ ਸਾਰੇ ਠੀਕ ਆ ਜਵਾਕ ਜੱਲਾ?
ਸਭ ਠੀਕ ਹੈ।
ਹਾਂ ਤੇ ਪ੍ਰਦੀਪ ਕਿਵੇਂ ਆ?
ਠੀਕ ਹੈ, ਵਧੀਆ ਬਸ।
ਅੱਛਾ, ਤੇ ਭੈਣ ਜੀ ਮੈਂ ਤੁਹਾਨੂੰ ਆਏ ਕਹਿੰਦੀ ਸੀ, ਮੈਂ ਕਿਹਾ ਨਾ ਅੱਜ ਜਵਾਕ ਆਉਂਦੇ ਆ ਲੋਹੜੀ ਲੈ ਕੇ, ਬਹੂ ਤੇ ਮੁੰਡਾ ਆਉਂਦੇ ਹੈਗੇ।
ਹਾਂ।
ਅੱਛਾ ਅੱਛਾ, ਕੋਈ ਨਾ ਫਿਰ ਆ ਜਾਣ।
ਹਾਂ, ਮੈਂ ਕਿਹਾ ਕੀ ਆ, ਕੋਈ ਗਾਹਾਂ ਪਚਾਹਾਂ ਵਗ ਜਾਂਦੇ ਆਪਾਂ ਹਨਾ, ਤੇ ਚੱਲ ਕੋਈ।
ਨਹੀਂ ਨਹੀਂ, ਮੈਂ ਤਾਂ ਘਰੇ ਹੀ ਆ, ਮੁੰਡਾ ਹੈ ਨਹੀਂ ਘਰੇ, ਹੋ ਗਿਆ ਹੋਇਆ।
ਅੱਛਾ।
ਤੇ ਕੋਈ ਨਾ, ਅਸੀਂ ਤਾਂ ਘਰੇ ਹੀ ਆ, ਸੱਸ ਨੂੰਹ ਆ ਜਾਣ।
ਹਾਂ, ਤੇ ਆਥਣ ਨੂੰ ਮੁੜਨਗੇ ਭੈਣ ਜੀ, ਉਹੋ ਜਿਹੇ ਹਿਸਾਬ ਚੰਗਾ ਇਹਨੂੰ ਤੋਰ ਦੇ ਟਾਈਮ ਨਾਲ।
ਨਾ ਤੇ ਰਾਤ ਰਹਿ ਪੈਣਾ, ਆਥਣ ਨੂੰ ਕਿਉਂ ਮੁੜਨਾ ਹੈ?
ਭੈਣ ਜੀ ਘਰੇ ਨੀ ਸਰਦਾ, ਪਸ਼ੂ ਪਸਾਰੇ ਦਾ ਕੰਮ ਆਗਾ, ਤੇ ਇੱਕ ਤੈਨੂੰ ਪਤਾ ਹਨਾ ਠੰਡ ਵਾਲੀ ਹੋਈ ਪਈ ਹੈਗੀ।
ਆ ਠੰਡ ਦਾ ਤਾਂ ਹੁਣ ਦਿਨ ਚੱਲਦੇ ਆ ਭੈਣ ਜੀ, ਠੰਡ ਤਾਂ ਹੋਣੀ ਹੈ।
ਹਾਂ ਹਾਂ, ਤੇ ਬਸ ਤਿਆਰ ਹੋ ਹੀ ਜਾਂਦੇ ਆ ਜਵਾਕ ਤੇ ਬਸ ਆਉਂਦੇ ਹੈਗੇ। ਚੰਗਾ।
ਕੋਈ ਨਾ ਕੋਈ ਨਾ, ਚੰਗਾ।
ਚੰਗਾ ਭੈਣੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਚੰਗਾ ਭੈਣ ਜੀ, ਚੰਗਾ।
ਚੰਗਾ, ਠੀਕ।
ਚਲੋ ਦੱਸ ਤਾਂ ਹੁਣ ਉਹਨਾਂ ਨੂੰ, ਹੁਣ ਜ਼ਿਆਦਾ ਸੌਖਾ ਜਿਹਾ ਹੋ ਗਿਆ ਇਹਨਾਂ ਨੂੰ ਜਵਾਕਾਂ ਨੂੰ। ਚੱਲ ਜਰਕਦੇ ਨੇ ਹੁਣ ਇਹਨਾਂ ਨੂੰ ਕਹੀ ਨਹੀਂ ਭਾਈ ਜਾਓ।
ਕੁੜੇ।
ਹਾਂਜੀ।
ਪ੍ਰਦੀਪ, ਤੇਰੀ ਮਾਂ ਦਾ ਫੋਨ ਆਇਆ ਸੀ ਤੇ ਉਹ ਆਉਂਦੇ ਆ ਲੋਹੜੀ ਲੈ ਕੇ।
ਅੱਛਾ।
ਹਾਂ, ਹੁਣੇ ਆਇਆ ਸੀ ਤੇ ਤੇਰੇ ਭਾਈ ਭਰਜਾਈ ਆਉਣਗੇ।
ਅੱਛਾ।
ਤੇ ਐਂ ਕਹਿੰਦੀ ਸੀ, ਕਹਿੰਦੀ ਰਾਤ ਤਾਂ ਰਹਿੰਦੇ ਨਹੀਂ ਵੀ ਮੁੜਨਗੇ ਆਥਣ ਨੂੰ।
ਹੂੰ।
ਮੈਂ ਤਾਂ ਕਿਹਾ ਸੀ ਭਾਈ ਰਾਤ ਰਹਿ ਪੈਣ।
ਅੱਛਾ, ਬੇਬੇ ਨਾਲ ਆਊਗੀ?
ਬੇਬੇ ਨਹੀਂ ਆਉਂਦੀ ਨਾਲ, ਤੇਰੀ ਭਰਜਾਈ ਤੇ ਤੇਰਾ ਭਾਈ ਆਉਣਗੇ ਦੋਨੇ।
ਅੱਛਾ। ਅੱਛਾ, ਰਣਦੀਪ ਤੇ ਵੀਰਾ ਆਉਣਗੇ।
ਹਾਂ, ਉਹ ਆਉਣਗੇ।
ਠੀਕ ਹੈ।
ਤੇ ਕਹਿੰਦੀ ਆ ਕਿ ਤੁਰਦੇ ਆ, ਬਸ ਤਿਆਰੀਆਂ ਕਰੀ ਜਾਂਦੇ ਆ।
ਅੱਛਾ, ਤੁਰਦੇ ਨੇ।
ਹਾਂ, ਤੇ ਐਂ ਕਰ, ਨਾਲ ਤਾਂ ਜਿਹੜੀ ਸਬਜ਼ੀ ਪਈ ਐ ਉਹ ਕੱਟ ਕੇ ਰੱਖ ਲੈ, ਬਣਾ ਹੀ ਲੈ ਸਬਜ਼ੀ ਤਾਂ ਬਣਾ ਹੀ ਲੈ।
ਹਾਂਜੀ। ਹਾਂ, ਬਣਾ ਕੇ ਰੱਖ ਲੈਣੀ ਹੈ।
ਹਾਂ, ਤੇ ਇੱਕ ਹੋਰ ਨਾਲ ਕੀ ਬਣਾਵਾਂਗੇ, ਦੋ ਸਬਜ਼ੀਆਂ ਬਣਾ ਲੈਣੇ ਆ।
ਹਾਂਜੀ।
ਨਾਲ ਕੁਝ ਤਰੀ ਵਾਲਾ ਮਟਰ ਪਨੀਰ ਜਾਂ ਕੁਝ ਹੋਰ ਲਿਆਉਣੀ ਆ ਮੈਂ ਭੱਜ ਕੇ, ਹਨਾ?
ਠੀਕ ਹੈ, ਲੈ ਆਓ ਤੁਸੀਂ ਜਿਹੜੇ ਤੁਹਾਡੇ ਚਿੱਤ ਮੰਨਦਾ ਉਹੀ ਬਣਾ ਦੂੰਗੀ।
ਹਾਂ, ਤੇ ਨਾਲੇ ਖਾਣ ਪੀਣ ਨੂੰ ਕੁਝ ਲਿਆਉਣੇ ਆ।
ਠੀਕ ਹੈ।
ਠੀਕ ਹੈ ਨਾ? ਤੇ ਚੱਲ ਦਵਾ ਦਵਾ ਤਿਆਰੀ ਜੀ ਕਰ ਲੈ ਤੂੰ।
ਠੀਕ ਹੈ, ਠੀਕ ਹੈ।
ਠੀਕ ਹੈ।
ਠੀਕ ਹੈ, ਲੈ ਆਓ ਤੁਸੀਂ।
ਆ ਜਾ ਬੇਬੇ, ਆ ਦੇਖ ਲੈ ਸਮਾਨ। ਇਹ ਚ ਤਾਂ ਮੈਂ ਪਾ ਲਈਆਂ ਖੋਇਆ ਤੇ ਪਿੰਨੀਆਂ, ਚੌਲਾਂ ਦੀਆਂ ਪਿੰਨੀਆਂ ਤੇ ਖੋਆ, ਖੋਆ ਥੱਲੇ ਪਾ ਲਿਆ ਲਿਫਾਫੇ ਚ ਪਾ ਕੇ, ਚੌਲਾਂ ਦੀਆਂ ਪਿੰਨੀਆਂ।
ਚੱਲ ਠੀਕ ਆਗਾ। ਹਾਂ ਚੱਲ ਵਧੀਆ ਹੋ ਗਿਆ।
ਇਹ ਚ ਹੋ ਗਏ ਬਿਸਕੁਟ, ਉਹ ਆਹ ਬਿਸਕੁਟ ਆ ਗਿਆ, ਮੂੰਗਫਲੀ ਰੋੜੀਆਂ, ਸਾਰਾ ਕੁਛ।
ਹਾਂ, ਗੱਚਕਾ ਗੱਚਕਾ।
ਹਾਂ, ਸਾਰਾ ਕੁਛ। ਤੇ ਇਹਨਾਂ ਚ ਹੋ ਗਏ ਉਹਨਾਂ ਦੇ ਖੇਸ ਜੇ ਪਾਲੇ ਮੈਂ। ਤੇ ਆਹ ਤਾਂ ਮੈਂ ਲਾਤਾ, ਦੇਖ ਲਾ ਉਹਦੀ ਸੱਸ ਨੂੰ ਸੂਟ ਨਾ ਕਢਾ ਲੂਗੀ ਮੈਂ ਕਿਹਾ ਜੇ ਕਢਾਉਣਾ ਹੋਇਆ ਹਨਾ।
ਠੀਕ ਆ। ਉਹ ਤਾਂ ਸ਼ਕੀਨਣ ਆ ਗਈ, ਕੜਵਾ ਲੂਗੀ। ਹਾਂ, ਉਹ ਤਾਂ ਪਾਉਂਦੀ ਆ ਇਹ ਜਿਹੇ ਲੀੜੇ।
ਤੇ ਭਾਈ ਆਹ ਲਾਤਾ ਮੈਂ ਕੁੜੀ ਨੂੰ, ਹਲਦੀ ਲਾਤੀ ਚੁੰਨੀ ਤੇ ਮਾੜੀ ਜੀ ਹਨਾ।
ਚੱਲ ਰੰਗਾ ਲੂਗੀ ਆਪਦੀ। ਹਾਂ, ਸੋਹਣਾ ਸੂਟ ਇਹ ਵੀ।
ਆ ਮੈਂ ਤਾਂ ਲਾ ਟਾਪਟਾ ਵੀ ਲਿਆਤਾ ਸੀਗਾ, ਫਿਰ ਨਾਲ ਲਾ ਲੂਗੀ ਮੈਂ ਕਿਹਾ ਸੂਟ ਦੇ।
ਹਾਂ ਹਾਂ ਹਾਂ, ਸੋਹਣਾ ਸੋਹਣਾ ਸੋਹਣਾ।
ਸੋਹਣਾ ਨਾ ਦੋਨੇ ਸੱਸ ਨੂੰਹਾਂ ਨੇ ਜੇ ਕਢਾ
ਹੁਣ ਆਇਆ ਨਵੀਂ ਨਵੇਲੀ, ਸੋਹਣਾ ਲੱਗੂ ਉਹਦੇ ਤਾਂ।
ਤੇ ਥੱਲੇ ਪਾਤੇ ਬੇਬੇ ਖੇਸ।
ਚੱਲ ਵਧੀਆ ਹੋ ਗਿਆ, ਪਾ ਲਾ, ਬਥੇਰੇ ਆ ਭਾਈ।
ਹਾਂ,
ਹੁਣ ਤੈਨੂੰ ਕਿਹੜਾ ਭਾਈ ਪਤਾ ਨੀ, ਮੇਰੇ ਕਿਹੜਾ ਤੂੰ ਦੱਸੇ ਤੋਂ ਲਿਜਾਣੇ ਆ, ਤੈਨੂੰ ਆਪ ਨੂੰ ਹੀ ਪਤਾਗਾ।
ਆ ਕਰੀ ਲਿਫਾਫਾ ਜਾ। ਹੋਰ ਬੇਬੇ ਮੈਂ ਕਿਹਾ ਚੱਲ ਵਿਚਾਰੀ ਕਿੱਥੇ ਟਾਪ ਆ ਛੱਡ ਦੇ।
ਤਾਂ ਹੀ ਤਾਂ ਨੇ ਆ ਤੇਰੇ ਪੇਕਿਆਂ ਤੋਂ ਆਉਂਦੇ, ਤੈਨੂੰ ਪਤਾ ਹੀ ਆ ਹੁਣ ਐਡਾ ਸੋਹਣਾ ਲੀੜਾ ਟਾਕੀ ਤੂੰ ਵੀ ਲੈ ਕੇ ਜਾਵੇਂਗੀ।
ਹੋਰ ਮੈਂ ਤਾਂ ਐ ਲੈ ਕੇ ਦਿੱਤਾ ਉਹਦੀ ਸੱਸ ਨੂੰ, ਮੈਂ ਕਿਹਾ ਗੂੜਾ ਜਿਹਾ ਪਾਉਂਦੀ ਹੈਗੀ।
ਪਾਉਂਦੀ ਆ ਹੁਣ ਤਾਂ ਸਗਾ ਸ਼ਕੀਨਨ ਜੀ ਵੱਧ ਆ ਗਈ।
ਹਾਂ, ਵੱਧ ਹੈਗੀ।
ਹਾਂ,
ਚੱਲ ਮੈਂ ਲੋਟ ਕਰਕੇ ਪਾ ਲਾਂ। ਤੇ ਪਾਲੀ ਨੂੰ ਦੇਖ ਬੇਬੇ ਹੈਗਾ। ਬੇਬੇ ਸਮਾਨ ਤਾਂ ਬਥੇਰਾ ਹੋਊਗਾ ਸੁੱਖ ਨਾਲ, ਭਾਵੇਂ ਕਿੰਨਾ।
ਇੱਥੇ ਫਿਰਦਾ ਸੀ ਪਾਲੀ। ਬਥੇਰਾ ਇੰਨਾ ਸਮਾਨ ਉਹ ਸੁੱਖ ਨਾਲ ਹੋਈ ਗੱਲ ਆਪਦੇ ਸਰੀਕੇ 'ਚ ਫੇਰੂਗੀ ਉਹ, ਪਹਿਲੀ ਲੋਹੜੀ ਹੈਗੀ।
ਹਾਂ, ਪਹਿਲੀ ਲੋਹੜੀ ਆਪਾਂ ਤਾਂ ਭਾਈ ਕੋਈ ਕਸਰ ਨਹੀਂ ਛੱਡੀ। ਕੱਲ ਨੂੰ ਆਏ ਨਾ ਆਖੇ ਕੋਈ ਵੀ ਭਾਈ ਭਰਜਾਈ ਨੇ ਕੁਛ ਨੂਣ ਤੇਲ ਨਹੀਂ ਲਾਇਆ ਹੈ।
ਲਾ ਨਾ ਹੁਣ ਭਰਜਾਈ ਦਾ ਕਿਹੜਾ ਕੋਈ ਗੱਲ ਕੋਈ ਲੱਗਦੀ ਨੀ ਤੂੰ।
ਹਾਂ
ਭਰਜਾਈਓ ਨਹੀਂ ਹੁੰਦਾ, ਮੈਂ ਕਿੰਨਾ ਕੁ ਟਾਈਮ ਆ ਖਨੀ ਚੁੰਨੀ ਦੀ ਹੈ ਖਨੀ ਨਾ ਤੁਸੀਂ ਵਰਤਣਾ ਉਹਨਾਂ ਨਾਲ।
ਹਾਂ, ਉਹੀ ਤਾਂ ਗੱਲ ਆ ਬੇਬੇ।
ਚੱਲ ਮੈਂ ਵੇਖਾਂ ਪਾਲੀ ਨੂੰ, ਪਾ ਲਾ ਆ ਸਾਰਾ ਬਸ ਇਕੱਠਾ ਕਰ ਲਾ, ਜਰਕ ਦੇ ਨੇ ਗੱਡੀ 'ਚ ਧਰ ਲਿਓ, ਫਿਰ ਮੈਂ ਵੇਖਦੀ ਆ ਉਹਨੂੰ।
ਪੈਂਦਾ ਹੀ ਨਹੀਂ ਲਿਫਾਫੇ ਜੇ ਚ। ਠੀਕ ਹੈ ਠੀਕ ਹੈ, ਆ ਜਾ ਬੇਬੇ।
ਚੱਲ ਭਾਈ,
ਤੂੰ ਤਾਂ ਚਾਚੇ ਕੇ ਜਾਣ ਨੂੰ ਵੀ ਕਵੇਲਾ ਕਰ ਲਿਆ।
ਹੋਰ ਕੋਈ ਨੀ, ਬਸ ਮੈਂ ਹੁਣ ਵਗ ਜਾਨੀ ਆ।
ਆ ਜਾ ਕਰਾ, ਬਾਹਲਾ ਟਾਈਮ ਲਾਤਾ, ਅੰਦਰ ਹੀ ਕਰੀ ਗੰਗਾ ਠੋਰਾ ਠਾਰੀ।
ਮੈਂ ਪੁੱਤਾ ਲੀੜਾ ਟਾਕੀ ਜਿਹਾ ਸੰਭਾਲ ਕੇ ਪਾਉਂਦੀਆਂ ਸੀਗੀਆਂ
ਤੈਨੂੰ ਪਤਾ ਹੈ ਕੁੜੀ ਦੀ ਪਹਿਲੀ ਲੋਹੜੀ ਜਾ ਰਹੀ ਆ, ਕੋਈ ਆਏ ਨਾ ਆਖੇ ਵੀ ਭਾਈ ਇਹਦੇ ਪੇਕੇ ਲੋਹੜੀ ਚ ਕੁਛ ਲਿਆਏ ਨਹੀਂਗੇ।
ਨਾ, ਪ੍ਰਾਹੁਣੇ ਦੀ ਪੋਸ਼ਾਕ ਪਾ ਲਈ ਸੀ।
ਹਾਂ ਸੱਚ ਬੇਬੇ, ਆਹ ਲਿਫਾਫੇ ਚ ਲਾਲ ਜੇ ਚ ਉਹਦੀ ਵੀਰ ਜੀ ਦੀ ਪੋਸ਼ਾਕ ਹੀ ਹੈ।
ਹਾਂ ਚੱਲ ਧਰ ਭਾਈ ਸਮਾਨ ਵਿੱਚ ਨਾਲੇ।
ਉਹ ਤਾਂ ਤੇਰੀ ਗੱਲ ਠੀਕ ਆ ਬੇਬੇ, ਮੈਂ ਤੈਨੂੰ ਐਂ ਕਹਿਣਾ ਹੁਣ ਧੁੰਦ ਦਾ ਕੰਮ ਆ ਵੀ ਸੁਨੇਹਾ ਜਾਵੇ ਆਪਦਾ, ਸੁਨੇਹਾ ਟਾਈਮ ਨਾਲ ਮੁੜ ਕੇ ਆਵੇ।
ਇਹ ਤਾਂ ਠੀਕ ਆ। ਹਾਂ ਨਾਲੇ ਹੌਲੀ ਤੋਰੋ ਗੱਡੀ।
ਬੇਬੇ ਸੱਚ ਕੋਈ ਹੋਰ ਪੈਸਾ ਧੇਲਾ?
ਪੈਸਾ ਤੇ ਭਾਈ ਕੁੜੀ ਨੂੰ 500 ਰੁਪਈਆ ਦੇ ਆਇਓ, ਜੇ ਕੋਈ ਹੋਰ ਜਵਾਕ ਹੋਇਆ ਚੱਲ ਉਹਨੂੰ ਦੇ ਆਇਓ 100 ਰੁਪਈਆ।
ਠੀਕ ਹੈ
ਚੰਗਾ,
ਠੀਕ ਹੈ ਬੇਬੇ।
ਕੋਈ ਨਾ, ਚੱਲ
ਆਹੀ ਹੁੰਦਾਗਾ, ਪਹਿਲੀ ਲੋਹੜੀ ਹੈਗੀ।
ਨਾ ਚੱਲ ਕੋਈ ਨੀ।
ਹਾਂ
ਐਂ ਕਰੀ ਬੇਬੇ, ਜਾਵੇਂਗੀ ਉਹਨਾਂ ਦੇ ਘਰੇ ਮਾੜਾ ਜਿਹਾ ਜਿੰਦਾ ਕੁੰਡਾ ਸਮਾਰ ਕੇ ਲਾ ਜੀ ਕਦੇ।
ਨਾ ਕੋਈ ਨੀ ਪੁੱਤ, ਚੱਲ ਮੈਂ ਤੁਹਾਨੂੰ ਚੜਾਵਾਂ।
ਆ ਜਾਓ,
ਚਲੋ
ਚੱਲ ਬੇਬੇ, ਆਹੀ ਮਾਨ ਤਾਨ ਹੁੰਦਾ ਧੀਆਂ ਦਾ, ਹੋਰ ਕੀ ਆ ਹਨਾ।
ਉਹੀ ਤਾਂ ਹੈ, ਆਹੀ ਹੁੰਦਾਗਾ। ਹੁਣ ਆ ਪਹਿਲੇ ਤਿਉਹਾਰ ਦੋ ਤਿੰਨ ਬਸ ਆਪਦੇ ਹੱਸ ਕੇ ਨਿਬੇੜ ਦਿਓ ਭਾਈ।
ਹਾਂ ਨਾਲੇ ਬੇਬੇ ਆਪਾਂ ਕੌਣ ਆ ਦੇਣ ਵਾਲੇ, ਧੀਆਂ ਤਾਂ ਆਪਦੇ ਕਰਮ ਲੈ ਜਾਂਦੀਆਂ ਨੇ।
ਕਰਮ ਲੈ ਕੇ ਜਾਂਦੀਆਂ ਪੁੱਤ, ਕੋਈ ਨੀ ਕਿਸੇ ਦਾ ਖਾਂਦਾਗਾ।
ਹਾਂ ਉਹੀ ਤਾਂ ਗੱਲ ਆ।
ਲੈ ਆ ਕਰਾ ਬੈਠ, ਧਰ ਸਮਾਨ ਵਿੱਚ ਕਰਾ।
ਚੱਲ ਬੈਠੋ ਭਾਈ। ਭਾਈ ਹੌਲੀ ਤੋਰੀ ਗੱਡੀ।
ਕੋਈ ਨਾ ਕੋਈ ਨਾ, ਪਿੱਛੇ ਧਰ ਲਾ ਇੱਧਰ।
ਲੈ ਬੇਬੇ ਤਰਾ ਦੇ। ਚੱਲ ਬੇਬੇ ਤੂੰ ਬਾਹਰ ਡਾ ਕੇ ਹੁਣ ਵਗ ਜੀ, ਅਸੀਂ ਤਾਂ ਫਿਰ ਹੱਥ ਨੇ ਆਵਾਂਗੇ।
ਆ ਜਾ ਉੱਧਰ ਮੂਹਰੇ ਬਹਿ ਜਾ ਕੇ ਇੱਧਰ।
ਨਾ ਨਾ ਕੋਈ ਨੀ ਕੋਈ ਨੀ, ਮੂਹਰੇ ਬਹਿ ਜਾ, ਹੌਲੀ ਤੋਰਾ ਭਾਈ।
ਕੋਈ ਨਾ ਕੋਈ ਨਾ, ਹੌਲੀ ਕਰਾਂਗੇ।
ਆਹੋ ਜਾਓ ਸੁੱਖ ਨਾਲ।
ਲੋਕ ਕਰਾ ਦੇ ਗੱਡੀ ਦਾ ਸਮਾਨ ਤਾਂ ਸਾਰਾ ਕੱਢ ਲਿਆ ਆਪਾਂ।
ਕੋਈ ਦੀਂਦਾ ਹੀ ਨਹੀਂ ਘਰੇ ਇੱਧਰ ਨਾ ਉੱਧਰ। ਹਾਂ ਸਮਾਨ ਤਾਂ ਆ ਗਏ।
ਰਣਦੀਪ ਆ ਗਈ, ਕਿਵੇਂ ਹੋ?
ਹਾਂ ਉਹ ਵਧੀਆ, ਹੋਰ
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ, ਹੋਰ
ਠੀਕ ਹੈ? ਵਧੀਆ।
ਠੀਕ ਹੈ ਵਧੀਆ, ਤੁਸੀਂ ਦੱਸੋ?
ਠੀਕ ਹੋ ਬਾਈ?
ਅੱਛਾ ਚਲੋ ਆਜੋ, ਡੀਕੀ
ਆਜੋ। ਘਰੇ
ਚਲੋ ਅੰਦਰ ਹੀ ਚਲੋ।
ਜਾਂਦੀ ਸੀ।
ਸਾਰੇ ਠੀਕ ਸੀ? ਡੀਕੀ ਆਂਦੀ ਸੀ, ਹੋਰ ਦੱਸਤਾ ਸੀ ਬੇਬੇ ਨੇ।
ਹਾਂ ਆਜੋ ਆਜੋ। ਅੱਛਾ
ਹਾਂ ਕਹਿੰਦੇ ਵੀ ਰਣਦੀਪ ਵਰਗੇ ਆਉਣਗੇ।
ਅੱਛਾ ਅੱਛਾ।
ਹਾਂ
ਮਾਸੀ ਜੀ ਦੀਦੀ ਨਹੀਂ ਪ੍ਰਦੀਪ।
ਆ ਬੈਠੇ ਨੇ, ਆਜੋ।
ਲੈ ਸਤਿ ਸ੍ਰੀ ਅਕਾਲ ਪੁੱਤ, ਹੋਰ ਠੀਕ ਹੋ?
ਸਤਿ ਸ਼੍ਰੀ ਅਕਾਲ ਮਾਸੀ ਜੀ। ਹਾਂ ਮਾਸੀ ਜੀ ਵਧੀਆ
ਆ
ਬਹਿ ਜਾ ਬਹਿ ਜਾ।
ਸਤਿ ਸ੍ਰੀ ਅਕਾਲ ਮਾਸੀ,
ਬਹਿ ਜਾਓ, ਇੱਧਰ ਹੋ ਜਾਓ,
ਸਤਿ ਸ੍ਰੀ ਅਕਾਲ ਪੁੱਤ, ਬਹਿ ਜਾ ਬਹਿ ਜਾ, ਚੜਿਆ ਉੱਤੇ।
ਹੋਰ ਠੀਕ ਠਾਕ ਹੋ ਜੀ?
ਠੀਕ ਠਾਕ, ਤੁਸੀਂ ਦੱਸੋ?
ਵਧੀਆ ਮਾਸੀ ਜੀ, ਹੋਰ
ਵਧੀਆ ਜੀ ਵਧੀਆ।
ਹਾਂ ਇਹ ਤਾਂ ਬਸ ਠੀਕ ਹੀ ਆ ਪੁੱਤ, ਬਸ
ਸੁਣਾਓ ਸਿਹਤਾਂ ਕਿਵੇਂ ਨੇ, ਠੀਕ ਨੇ?
ਠੀਕ ਹੋ ਕੇ ਬਹਿ ਜਾਓ, ਮੈਂ ਚਾਹ ਬਣਾ ਕੇ ਲਿਆਉਣੀ ਆ।
ਦਵਾਈਆਂ
ਕੋਈ ਨਾ ਬਈ, ਚਾਹ ਤਾਂ ਫੇਰ ਬਣਾ ਲਈ, ਕੋਈ ਨਹੀਂ, ਬਹਿ ਜਾ।
ਨਾ ਬਸ ਬਹਿ ਜਾ ਪ੍ਰਦੀਪ, ਚਾਹ ਫੇਰ ਆ ਜਾ ਆ ਜਾ, ਬਹਿ ਜਾ
ਠੰਡਾ ਮੈਂ ਕਿਹਾ ਬਣਾ ਲਿਆਉਂਦੀ।
2 ਤਾਂ ਮਿੰਟ ਹੋਏ ਆ ਹਜੇ ਘਰੋਂ ਤੁਰੇ ਨੂੰ,
ਬਹਿ ਜਾ।
ਬਹਿ ਜਾ।
ਕਿੰਨਾ ਟਾਈਮ ਲੱਗਿਆ? 10 ਮਿੰਟ ਲੱਗੇ ਆ।
ਹੋਰ ਕੋਈ ਨਾ, ਨਾ ਭਾਈ, ਚਾਹ ਪਾਣੀ ਤਾਂ ਪੀ ਕੇ ਰੋਟੀ ਟੁੱਕ ਖਾ ਕੇ ਫੇਰ ਜਾਇਓ।
ਹੋਰ ਨਾ
ਹਾਂ ਨਾ ਨਾ ਕੋਈ ਨਾ ਮਾਸੀ, ਪੀ ਲਾਂਗੇ
ਹੋਰ
ਹੋਰ ਮਾਸੀ ਜੀ, ਮੈਂ ਆਖਿਆ ਚੱਲ ਪਹਿਲੀ ਲੋਹੜੀ ਆ ਵੀ ਜਾ ਆਈਏ, ਕਈ ਵਾਰ ਆਂਢ ਗੁਆਂਢ ਚ ਵੰਡਦੇ ਹੁੰਦੇ ਆ, ਰਿਵਾਜ ਹੁੰਦਾ ਹੈਗਾ।
ਚਾਹ ਪਾਣੀ ਤਾਂ।
ਹਾਂ ਭਾਈ, ਹੱਕ ਬਣਦਾ ਹੈ, ਸਾਡੇ ਤਾਂ ਨਾਲੇ ਵੰਡਦੇ ਆ, ਤੈਨੂੰ ਪਤਾ ਹੈ।
ਹਾਂਜੀ
ਸਾਡੇ ਤਾਂ ਸਰੀਕਾ ਮੈਂ ਦੱਸ ਕੇ ਹਟੀ ਆ ਪ੍ਰਦੀਪ ਨੂੰ ਪਹਿਲਾਂ ਹੀ।
ਹਾਂਜੀ। ਅੱਛਾ ਜੀ।
ਆ ਮੇਰੀ ਜਠਾਣੀ ਆ ਜਿਹੜੀ, ਇਹਨਾਂ ਦੀ ਨੂੰਹ ਦੇ ਪੇਕੇ ਆਏ ਸੀ ਤੇ ਮੈਨੂੰ ਸੱਦ ਕੇ ਲੈ ਕੇ ਗਈ, ਕਹਿੰਦੀ ਆ ਜਾ, ਕਹਿੰਦੀ ਸਮਾਨ ਦੇਖ ਲੈ, ਲਿਆਏ ਨੇ।
ਹਾਂਜੀ। ਅੱਛਾ ਅੱਛਾ, ਤਾਂਹੀਓ ਅਸੀਂ 4-5 ਦਿਨ ਪਹਿਲਾਂ ਆ ਗਏ, ਮੈਂ ਕਿਹਾ ਫਿਰ ਬਾਅਦ ਚ ਜਾਈਦਾ ਤਾਂ ਕੋਈ ਫਾਇਦਾ ਨਹੀਂਗਾ।
ਹਾਂ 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 ਪੁੱਤ, ਹਾਂ ਚੱਲ ਭਾਈ
ਹਾਂ
ਨਾਲੇ ਆਏ ਆ ਫਿਰ ਮਾਸੀ, ਟਾਈਮ ਨਾਲ ਹੀ ਲੋਟ ਰਹਿੰਦਾ,
ਵਧੀਆ।
ਹਾਂ।
ਹਾਂ ਪੁੱਤ, ਤੇ ਪੁੱਤ ਇਹ ਤਾਂ ਆਪਣੋ ਆਪਣੀ ਸੋਚ ਹੁੰਦੀ ਹੈ।
ਮਗਰੋਂ ਕੀ ਫਾਇਦਾ ਫਿਰ।
ਆ ਸਾਡੇ ਇੱਕ ਹੈਗਾ ਇੱਧਰਲੇ, ਜਦੋਂ ਲੋਹੜੀ ਲੰਘ ਜਾਂਦੀ ਉਦੋਂ ਬਾਅਦ ਚ ਆਉਂਦੇ ਆ।
ਫੇਰ
ਅੱਛਾ ਫਿਰ ਲੋਹੜੀ ਲੰਗੀ ਤੋਂ ਤਾਂ ਕੀ ਆਉਣਾ ਜੀ, ਜੇ ਆਉਣਾ ਤਾਂ ਪਹਿਲਾਂ ਆਓ।
ਹਾਂ ਆਈ ਕੀ ਆਉਣਾ, ਉਹੀ ਤਾਂ ਗੱਲ ਹੈ। ਹਾਂ, ਪਹਿਲਾਂ ਆਓ।
ਨਾਲੇ ਮਾਸੀ ਜੀ ਉਹੀ ਗੱਲ, ਕੁੜੀਆਂ ਕਿਹੜਾ ਕੁਛ ਪੇਕਿਆਂ ਤੋਂ ਲਿਆਉਂਦੀਆਂ ਨੇ ਵਿਚਾਰੀਆਂ, ਸਾਰਾ ਕੁਛ ਉੱਥੇ ਹੀ ਛੱਡ ਆਉਂਦੀਆਂ ਨੇ। ਜੇ ਆਪਾਂ ਇਹ ਮਾਨਤਾਨ ਨਹੀਂ ਕਰਾਂਗੇ ਤਿੱਥੀ ਤਿਉਹਾਰੀ ਤੇ ਫਿਰ ਹੋਰ ਕਰਾਂਗੇ ਕੀ?
ਇਹੀ ਹੁੰਦਾ ਪੁੱਤ।
ਹਾਂ
ਨਾਲੇ ਪਤਾ ਕੀ ਹੈ, ਸਹੁਰਿਆਂ ਦੇ ਘਰ ਸੋਭਾ ਹੁੰਦੀ ਹੈ, ਫਲਾਨੀ ਦੇ ਪੇਕੇ ਆਏ ਸੀ ਭਾਈ, ਬਲਾਈ ਕੁਛ ਲਿਆਏ ਨੇ
ਹਾਂ ਹਾਂ
ਹਾਂ,
ਹੈ। ਤੇ ਮੇਰੇ ਵਰਗੀ ਵੀ ਭਾਈ ਚੌੜੀ ਹੋ ਕੇ ਦੱਸਦੀ ਹੈ ਵੀ ਮੇਰੀ ਨੂੰਹ ਦੇ ਪੇਕੇ ਆਏ ਸੀ, ਇੰਨਾ ਕੁਛ ਲਿਆਏ ਨੇ।
ਹਾਂ। ਨਾਲੇ ਮਾਸੀ ਜੀ ਪੇਕਿਆਂ ਤੋਂ ਤਾਂ ਇੱਕ ਡੱਬਾ ਆ ਜੇ ਉਹੀ ਨੀ ਮਾਣ ਹੁੰਦਾ।
ਹਾਂ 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 ਹਾਂ।
ਮੈਂ ਤਾਂ ਇਹਨੂੰ ਮਾਸੀ ਕਈ ਦਿਨ ਹੋ ਗਏ ਆਖੀ
ਹਾਂ
ਅੱਛਾ ਪੁੱਤ।
ਜਾਂਦੇ ਨੂੰ। ਉਹ ਤੈਨੂੰ ਪਤਾ ਉਧਰ ਚਾਚੇ ਕੇ ਪੋਤਾ ਹੋਇਆ ਸੀਗਾ, ਉਹ ਫਿਰ ਐਤਕੀ ਲੋਹੜੀ ਲੂੜੀ ਤੈਨੂੰ ਪਤਾ ਵੰਡੀ ਜਾਂਦੇ ਆ ਹਜੇ।
ਹਾਂ ਹਾਂ ਹਾਂ। ਚੱਲ ਭਾਈ, ਉਧਰ ਵੀ ਜਾਣ ਦਾ ਹੱਕ ਬਣਦਾ ਹੈ, ਸਾਰੇ ਪਾਸੇ।
ਮੈਂ ਕਿਹਾ ਮੇਰੀ ਮਾਂ ਨੂੰ ਵੀ ਆਖਿਆ ਸੀਗਾ, ਮੈਂ ਕਿਹਾ ਤੂੰ ਨਾਲ ਵਗ ਚੱਲ।
ਹਾਂ, ਹੋਰ ਨਾਲ ਆ ਜਾਂਦੀ ਗੱਡੀ 'ਚ ਤਾਂ ਤੁਸੀਂ ਆਏ ਹੋ।
ਉਹਨਾਂ ਨੇ ਤਾਂ ਇਕੱਠ ਕਰਿਆ ਹੋਊ ਬਾਬਾ ਹਨਾ, ਰਿਸ਼ਤੇਦਾਰ ਸੱਦੇ
ਉਹ ਕਹਿੰਦੇ
ਹਾਂ, ਵਾਹਵਾ ਇਕੱਠ ਕਰਿਆ।
ਹੋਣਗੇ।
ਲੋਹੜੀ ਲੂੜੀ ਵੰਡਣੀ ਆ ਸੀ ਕਹਿੰਦੇ।
ਅੱਛਾ,
ਨਾਲੇ ਮਾਸੀ ਜੀ ਪ੍ਰਦੀਪ ਨੂੰ ਵੀ ਆਖਿਆ ਲੋਹੜੀ ਤੇ, ਉਹਨਾਂ ਨੇ ਵੀ ਸੁਨੇਹਾ ਲਾ ਦਿਓ ਕੇਰਾ, ਊਂ ਤੁਹਾਨੂੰ ਫੋਨ ਵੀ ਕਰਨਗੇ, ਤੁਸੀਂ ਸਾਰੇ ਲੋਹੜੀ ਤੇ ਆਇਓ, ਲੋਹੜੀ ਵੀ ਮਨਾਉਣਗੇ।
ਅੱਛਾ, ਕੋਈ ਨਾ ਪੁੱਤ, ਆ ਜਾਂਗੇ, ਫੇਰ ਕੀ ਹੈ।
ਹਾਂਜੀ
ਸੁੱਖ ਨਾਲ ਊਂ ਤਾਂ ਇਹਦੀ ਵੀ ਪਹਿਲੀ ਲੋਹੜੀ ਹੈ, ਇੱਥੇ ਮਨਾਉਣੀ
ਹਾਂ,
ਹਾਂਜੀ ਆ ਚੱਲ ਤੁਸੀਂ ਦਿਨੇ ਜਾ ਆਇਓ ਘੰਟਾ ਘੜੀ।
ਅਸੀਂ ਤੇ। ਹਾਂ ਵੀ ਚੱਲ ਊਂ ਦਿਨੇ ਦਿਨੇ ਅਸੀਂ ਜਾ ਆਵਾਂਗੇ।
ਚੱਲ ਆਏ ਆ ਮਾਸੀ, ਆਵੇ ਮਾਨ ਰਹਿ ਜਾਂਦਾ ਸਾਦੇ ਅਗਲੇ।
ਹਾਂਜੀ ਹਾਂ ਹਾਂ
ਆਹੀ ਹੈ ਪੁੱਤ, ਇੱਥੇ ਹੋਰ ਲੈ ਕੇ ਜਾਣਾ ਹੈ।
ਹਾਂ,
ਹਾਂ।
ਮਾਨਤਾ ਨਾ ਜਿਹੜਾ ਕੋਈ ਭੈਣ।
ਖੁਸ਼ ਆ ਭਾਈ, ਤੇਰੀ ਲੋਹੜੀ ਆਈ ਆ।
ਖੁਸ਼ ਆ, ਵਧੀਆ।
ਹਾਂ
ਹਾਂ, ਸਮਾਨ ਥੱਲੇ ਤਾਂ ਵਾਹਵਾ ਲੱਗਦਾ ਲਿਆਏ ਹੈ।
ਆਸ਼ੂ ਨੂੰ ਲੈ ਕੇ ਆਏ ਨਾਲ?
ਹਾਂ। ਆਸ਼ੂ ਬਸ ਘਰੇ ਫਿਰ ਬੇਬੇ ਨਾਲ ਉੱਧਰ ਵਗ ਗਈ ਸੀ, ਫਿਰ ਆਖਣਗੇ ਫਿਰ ਸਾਨੂੰ ਇੱਧਰ ਵੀ ਆਉਣਾ ਜ਼ਰੂਰੀ ਸੀਗਾ।
ਅੱਛਾ ਅੱਛਾ,
ਲੈ ਲੈ ਆਉਂਦੇ ਇੱਕ ਅੱਧੇ ਜਵਾਕ ਨੂੰ ਨਾਲ।
ਲੈ ਆ ਹੋਰ।
ਚਲੋ ਮਾਸੀ ਜੀ ਫਿਰ ਘਰੇ ਵੀ ਤੁਹਾਨੂੰ ਪਤਾ ਹੈਗਾ ਹਨਾ।
ਐਂ ਕਰ ਭਾਈ, ਜਾਂ ਚਾਹ ਬਣਾ ਲੈ।
ਹਾਂ, ਬਣਾਉਣੀ ਮੈਂ ਵੀ ਚਾਹ।
ਹੋਰ ਭਾਈ ਬਣਾ ਲਾ ਫਿਰ, ਤੈਨੂੰ ਪਤਾ ਟਾਈਮ ਨਾਲ ਜਾਵਾਂਗੇ।
ਹਾਂ, ਮੈਂ ਚਾਹ ਬਣਾ ਕੇ ਲਿਆਉਣੀ।
ਕੰਮ ਧੰਦੇ ਮਾਸੀ ਤੈਨੂੰ ਪਤਾ ਘਰੇ ਪਸ਼ੂ ਆ ਹੈ ਸਾਹਮਣਾ, ਫਿਰ ਕੱਲੀ ਬੇਬੇ ਨੂੰ ਔਖਾ ਹੋ ਜਾਂਦਾ।
ਮੈਂ ਤਾਂ ਕਹਿੰਦੀ ਸੀ ਪੁੱਤ ਅੱਜ ਰਹਿੰਦੇ ਤੁਸੀਂ, ਤੜਕੇ ਵਗ ਜਿਓ।
ਨਹੀਂ ਮਾਸੀ ਜੀ ਰਿਹਾ ਨਹੀਂ ਜਾਂਦਾਗਾ, ਤੁਹਾਨੂੰ ਪਤਾ ਹੀ ਹੈਗਾ ਵੀ ਇੱਕ ਤਾਂ ਹੱਥ ਨੇ 10 ਮਿੰਟ ਹਾਜ਼ਰੀ ਲਵਾ ਕੇ ਆਉਣੀ ਹੋਊਗੀ, ਲੋਹੜੀ ਵੰਡਦੇ ਆ। ਮੈਂ ਕਿਹਾ ਚੱਲ ਜੇ ਸੰਦੇਹਾ ਮੁੜ
ਹਾਂ,
ਹਾਂ, ਇਹ ਤਾਂ ਗੱਲ ਠੀਕ ਹੈ।
ਗਏ ਤਾਂ ਉੱਧਰ ਜਾ ਆਵਾਂਗੇ।
ਹਾਂ ਹਾਂ।
ਤੂੰ ਐਂ ਕਰ, ਮੇਰੀ ਗੱਲ ਸੁਣ, ਐਨੇ ਬਣਦੀ ਐ ਚਾਹ, ਫਿਰ ਆਪਾਂ ਜਾਣਾ ਹੋਊ, ਮੈਂ ਮਾੜਾ ਜਿਹਾ ਵਿਚੋਲਿਆਂ ਦੇ ਘਰੇ ਜਾਇਆ ਮੈਂ, ਫਿਰ ਆਖਣਗੇ ਵੀ ਆਇਆ ਨਹੀਂ।
ਹਾਂ ਹਾਂ ਚੱਲ ਜਾ ਆਓ,
ਨਹੀਂ ਜਾਇਆ ਪੁੱਤ, ਅਗਲੇ
ਹਾਂ,
ਐਨੇ ਮੈਂ
ਗੁੱਸਾ ਕਰਦੇ ਨੇ। ਹਾਂ,
ਗੁੱਸਾ ਕਰਦੇ ਆ ਫਿਰ,
ਮਾਸੀ ਨੂੰ।
ਹੋਰ
ਆਖਣਗੇ ਰਿਸ਼ਤਾ ਕਰਾਉਣ ਵੇਲੇ ਤਾਂ ਭੱਜੇ ਫਿਰਦੇ ਸੀ ਤੇ ਹੁਣ ਸਾਡੀ ਬਾਤ ਵੀ ਨਹੀਂ ਪੁੱਛਦੇ।
ਭੱਜੇ ਫਿਰਦੇ ਸੀ ਹੈ, ਤੁਹਾਡੇ ਪੈਰ ਨਾਲ ਲੜਦੇ ਸੀ, ਤਾਂ ਹੀ ਤਾਂ ਕਹਿੰਦੇ।
ਹਾਂ, ਚੱਲ ਮਾਸੀ ਮੈਂ ਜਾ ਕੇ ਆਉਣਾ।
ਹਾਂ ਨਾ ਜਾਇਆ, ਹਾਂ ਜਾਇਆ ਪੁੱਤ ਜਾਇਆ, ਹੱਕ ਬਣਦਾ।
ਲੈ ਮਾਸੀ ਜੀ ਮੈਂ ਤੁਹਾਨੂੰ ਕੱਪੜਾ ਲੀੜਾ ਦਿਖਾ ਦਿੰਦੀ ਆ।
ਹਾਂ ਪੁੱਤ, ਦਿਖਾ ਦੇ।
ਲੈ ਮਾਸੀ ਜੀ ਇਹਦੇ ਵਿੱਚ ਮੂੰਗਫਲੀਆਂ, ਰਿਓੜੀਆਂ, ਗੱਚਕਾਂ ਸਾਰਾ ਕੁਝ ਹੈਗਾ ਆਹ ਬੈਗ 'ਚ, ਤੇ ਇਹਦੇ ਵਿੱਚ ਖੋਆ ਤੇ ਚੌਲਾਂ ਦੀਆਂ ਪਿੰਨੀਆਂ ਨੇਗੀਆਂ।
ਹਾਂ,
ਆਹ ਨੇਗੇ ਸੂਟ, ਮੈਂ ਤੁਹਾਨੂੰ ਦਿਖਾਉਣੀ ਹੈਗੀ।
ਚੱਲ ਦਿਖਾ ਦੇ ਪੁੱਤ।
ਹਾਂ ਲਓ ਮਾਸੀ ਜੀ ਆਹ ਪੋਸ਼ਾਕ ਹੈਗੀ ਵੀਰ ਜੀ ਦੀ।
ਆ ਪੋਸ਼ਾਕ ਹੈ,
ਹਾਂਜੀ, ਪੈਂਟ ਸ਼ਰਟ ਹੈਗੀ, ਨਾਲ ਪੱਗ ਹੈਗੀ।
ਫਿੱਕਾ ਜਿਹਾ ਰੰਗ ਲਿਆ ਤਾਂ ਕੱਪੜਿਆਂ ਦਾ।
ਮੈਂ ਤਾਂ ਐਂ ਜੀ ਦੇਖੇ ਸੀ ਵੀ ਵੀਰ ਜੀ ਇਹੋ ਜਿਹੀ ਪਾਉਂਦੇ ਨੇ, ਉਹੋ ਜਿਹੀ ਦੇਖ ਕੇ ਲਿਆਂਦਾ ਸੀਗਾ।
ਚੱਲ ਕੋਈ ਨਾ, ਦੇਖਾਂ।
ਆਹ ਲਓ ਮਾਸੀ ਜੀ ਸੋਡਾ ਸੂਟ।
ਅੱਛਾ, ਆ ਮੇਰਾ ਸੂਟ ਹੈ। ਹੈਂ,
ਹਾਂਜੀ ਆ ਲਓ, ਆਹ ਦੋ ਸੂਟ ਨੇਗੇ ਪ੍ਰਦੀਪ ਦੇ। ਆਹ ਇਹ ਚ ਖੇਸ ਪਏ ਨੇ ਮਾਸੀ ਜੀ, ਸਾਂਭ ਲਓ ਇੱਧਰ।
ਕੁੜੇ ਆ ਸੁੱਖੀ ਸਾਂਦੀ ਚਿੱਟਾ ਦੁਪੱਟਾ ਲਿਆਂਦਾ ਮਾੜਾ ਮੋਟਾ।
ਹਲਦੀ ਲਾ ਕੇ ਲਿਆਂਦੀ ਹੈ ਮਾਸੀ ਜੀ ਨਾਲ।
ਆ ਸੂਟ ਲਿਆਂਦੇ ਆ ਤੇ ਨਾਲੇ ਆਹ ਮੇਰਾ ਸੂਟ ਲਿਆਂਦਾ ਆਹ।
ਹਾਂਜੀ ਹਾਂਜੀ, ਤੁਸੀਂ ਗੂੜੇ ਰੰਗ ਤਾਂ ਪਾਉਂਦੇ ਹੋ, ਆਹ ਦੇਖ ਆਹ ਵੀ ਗੂੜਾ ਰੰਗ ਹੀ ਆ।
ਰੰਗ ਤਾਂ ਗੂੜੇ ਪਾਉਣੇ, ਕੱਪੜਾ ਤਾਂ ਦੇਖ, ਲਿਆਉਣੇ ਸੀ ਕੱਪੜੇ ਚੱਜ ਦੇ ਤਾਂ ਲਿਆਉਂਦੇ।
ਕਿਉਂ ਮਾਸੀ ਜੀ, ਕੀ ਹੋਇਆ ਕੱਪੜਿਆਂ ਨੂੰ?
ਹਾਂ, ਹੋਇਆ ਕਿਉਂ ਨਹੀਂ? ਲੈ ਚੱਕ ਲਿਆਂਦੇ ਸੇਲ ਚੋਂ ਕੱਪੜੇ ਇਹ ਤੁਸੀਂ।
ਨਹੀਂ ਨਹੀਂ ਮਾਸੀ ਜੀ, ਸੇਲ ਚੋਂ ਤਾਂ ਕਾਹਨੂੰ ਲਿਆਂਦੇ ਨੇ, ਦੁਕਾਨ ਤੋਂ ਲਿਆਂਦੇ ਆ, ਜਿਹਦੇ ਅਸੀਂ ਵਿਆਹ ਵੇਲੇ ਕੱਪੜਾ ਚੱਕਿਆ ਸੀ। ਅਸੀਂ ਤਾਂ ਮਾੜਾ ਸੂਟ ਨਾ ਪਾਇਆ ਮਾਸੀ ਜੀ, ਨਾ ਹੀ ਕਦੇ ਕਿਸੇ ਨੂੰ ਦਿੱਤਾ ਹੈਗਾ।
ਭਾਈ ਮੈਨੂੰ ਨਾ ਮੱਤਾ ਦੇ, ਮੈਨੂੰ ਪਤਾ ਹੀ ਹੈ। ਚਲੋ 3-3 4-400 ਦੇ ਕਿੰਨੇ ਮਰਜ਼ੀ ਦਵਾਵਾਂ, ਸੇਲਾਂ ਲੱਗੀਆਂ ਪਈਆਂ। ਨਾਲੇ ਆ ਚਾਰ ਰਿਉੜੀਆਂ ਲਿਆਂਦੀਆਂ, ਇਹ ਕਿਹਦੇ ਕਿਹਦੇ ਵੰਡੂੰਗੀ ਮੈਂ ਘਰਾਂ 'ਚ? ਮੈਂ ਵੀ ਨੱਕ ਰੱਖਣਾ ਹੈ।
ਮਾਸੀ ਜੀ, ਤੁਸੀਂ ਕਿਹੋ ਜਿਹੀਆਂ ਗੱਲਾਂ ਕਰੀ ਜਾਂਦੇ ਹੋ? ਅਸੀਂ ਤਾਂ ਜੀ ਜਾਨ ਲੈ ਕੇ ਲੋਹੜੀ ਆਏ ਆਂਗੇ।
ਕੋਈ ਨਾ, ਜੀ ਜਾਨ ਲੈ ਕੇ ਆਇਆ ਨਾ, ਇਹ ਤੁਹਾਡਾ ਵਾਪਸ ਲੈ ਜਾ, ਮੈਂ ਤਾਂ ਪੱਲੋਂ ਲਿਆ ਕੇ ਉਹ ਕਰ ਦੂੰ। ਜੇ ਇੰਨਾ ਹੀ ਲਿਆਉਣਾ ਸੀ ਤੂੰ, ਮੈਂ ਤੇਰੀ ਮਾਂ ਨੇ ਸੱਸ ਨੇ ਫੋਨ ਕਰਿਆ ਸੀ ਮੈਨੂੰ, ਉਦੋਂ ਦੱਸ ਦਿੰਦੀ ਭਾਈ ਵੀ ਇੰਨਾ ਕੁ ਸਮਾਨ ਭੇਜੂੰਗੀ ਮੈਂ ਤਾਂ, ਮੈਂ ਆਪਦੇ ਪੱਲੋਂ ਲਿਆ ਕੇ ਰੱਖ ਲੈਂਦੀ।
ਕਿਵੇਂ ਮਾਸੀ ਜੀ, ਆ ਤੁਹਾਡੇ ਸੂਟ ਪਸੰਦ ਨਹੀਂ ਆਏ ਹੈਗੇ?
ਮੇਰੇ ਕੁਛ ਨਹੀਂ ਪਸੰਦ, ਨਾ ਤੇਰੀਆਂ ਰਿਉੜੀਆਂ ਮੂੰਗਫਲੀਆਂ, ਨਾ ਤੇਰੀਆਂ ਪਿੰਨੀਆਂ ਪੁੰਨੀਆਂ, ਸਾਰਾ ਕੁਛ ਲੈ ਜਾ ਵਾਪਸ ਆਪਦਾ, ਮੈਨੂੰ ਕਾਸੇ ਦੀ ਲੋੜ ਨਹੀਂ। ਸੁੱਖ ਨਾਲ ਬਥੇਰਾ ਕੁਛ ਆ ਸਾਡੇ ਘਰੇ।
ਮਾਸੀ ਜੀ, ਅਸੀਂ ਕਿਹੜਾ ਕਹਿੰਦੇ ਆ ਵੀ ਤੁਹਾਡੇ ਘਰੇ ਕੁਛ ਹੈ ਹੀ ਨਹੀਂਗਾ, ਰੱਬ ਦਾ ਦਿੱਤਾ ਸਾਰਾ ਕੁਛ ਹੈਗਾ, ਪਰ ਅਸੀਂ ਤਾਂ ਨਾ ਆਪਦੀ ਧੀ ਵਾਸਤੇ ਮਾਨ ਤਾਨ ਲੈ ਕੇ ਆਏ ਸੀ, ਪਰ ਜੇ ਹੁਣ ਤੁਸੀਂ ਉਹ ਕਰਦੇ ਹੋ ਫਿਰ ਇਹ ਤੁਹਾਡੀ ਮਰਜ਼ੀ ਹੈਗੀ।
ਨਹੀਂ ਮਾਨ ਤਾਨ ਲੈ ਕੇ ਆਏ ਸੀ, ਸੁੱਖ ਨਾਲ ਪਹਿਲੀ ਲੋਹੜੀ ਸੀ, ਚੱਜ ਦੇ ਤਾਂ ਕੱਪੜੇ ਲੀੜੇ ਲਿਆਉਂਦੇ, ਚੱਜ ਦਾ ਸਮਾਨ ਲਿਆਉਂਦੀ, 5-6 ਕਿਲੋ ਮੂੰਗਫਲੀਆਂ ਲਿਆਉਂਦੀ, ਰਿਉੜੀਆਂ ਲਿਆਉਂਦੀ, ਗੱਚਕ ਗੁੱਚਕ ਲਿਆਉਂਦੀ। ਇਹ ਤਾਂ ਸਾਰਾ ਹੀ ਮੇਰੇ ਕੋਲ 2-3 ਕਿਲੋ ਸਮਾਨ ਹੈ।
ਮਾਸੀ ਜੀ, ਫਿਰ ਤੁਸੀਂ ਫੋਨ 'ਚ ਦੱਸ ਦਿੰਦੇ, ਅਸੀਂ ਤਾਂ ਗੱਟਾ ਮੂੰਗਫਲੀ ਦਾ ਲਿਆਉਂਦੇ।
ਅੱਛਾ, ਇਹ ਗੱਲਾਂ ਮੈਂ ਤੁਹਾਨੂੰ ਪਹਿਲਾਂ ਫੋਨ 'ਚ ਦੱਸਦੀ ਵੀ ਭਾਈ ਮੇਰੇ ਘਰੇ ਆਉਂਗੇ, ਇੰਨਾ ਸਮਾਨ ਲਿਆਇਓ, ਇਹੋ ਜਿਹਾ ਕੱਪੜਾ ਲੀੜਾ ਲਿਆਇਓ, ਤੁਹਾਨੂੰ ਆਪ ਨੂੰ ਨਹੀਂ ਦੀਂਦਾ।
ਮਾਸੀ ਜੀ, ਤੁਸੀਂ ਮੈਨੂੰ ਐਂ ਦੱਸੋ ਵੀ ਜਿਹੜੇ ਸੂਟ ਨੂੰ ਤੁਸੀਂ 400 ਦੇ ਕਹਿੰਦੇ ਹੋ, ਪਤਾ ਇਹ ਕਿੰਨੇ ਦਾ? 1500 ਦਾ ਸੂਟ ਹੈ ਮਾਸੀ ਜੀ, 1500 ਦਾ।
ਅੱਛਾ, ਆ ਸੜਿਆ ਹੋਇਆ 1500 ਦਾ ਹੈ। ਮੈਂ ਕੱਪੜੇ ਹੀ ਪਾਉਣੀ ਐ, ਕੱਪੜਿਆਂ 'ਚ ਹੀ ਰਹਿਣੀ ਐ।
ਸਾਰਾ ਮਾਸੀ ਜੀ, ਪਤਾ ਹੈ ਮੈਨੂੰ ਵੀ ਕੱਪੜਿਆਂ 'ਚ ਰਹਿੰਦੇ ਹੋ ਤੁਸੀਂ, ਕੱਪੜਿਆਂ 'ਚ ਪਾਉਂਦੇ ਹੋ ਨਾ। ਕਿਹੜਾ ਮਾਂ ਪਿਓ ਤੇ ਭੈਣ ਭਰਾ ਆਪਦੀ ਧੀ ਦੇ ਸਹੁਰੇ ਮਾੜਾ ਕਹਾਲੂ, ਕਿਸੇ ਦਾ ਜੀ ਨਹੀਂ ਕਰਦਾ ਮਾਸੀ ਜੀ, ਸਾਰਾ ਆਪਦਾ ਜ਼ੋਰ ਲਾ ਕੇ ਹੀ ਦਿੰਦਾ ਹੈਗਾ।
ਜੇ ਨਹੀਂ ਗੁੰਜਾਇਸ਼ ਸੀ, ਮੈਂ ਦੱਸੀ ਤਾਂ ਜਾਨੀ ਐ ਵੀ ਮੈਨੂੰ ਪਹਿਲਾਂ ਦੱਸ ਦਿੰਦੇ। ਹੈਂ,
ਗੁੰਜਾਇਸ਼ ਕਿਉਂ ਨਹੀਂ ਸੀ ਮਾਸੀ ਜੀ?
ਲੈ ਜਾਓ ਆਪਦਾ ਮੋੜ ਕੇ ਸਾਰਾ ਕੁਝ, ਮੈਨੂੰ ਕਾਸੇ ਦੀ ਲੋੜ ਨਹੀਂ। ਆ ਲੈ ਜਾਓ ਪੋਸ਼ਾਕ ਵੀ ਆ ਚੱਕ ਲਿਆਂਦੀ, ਜਿਵੇਂ ਬੁੜੇ ਪਾਉਂਦੇ ਹੁੰਦੇ ਨੇ, ਦੇਖ।
ਮਾਸੀ ਜੀ, ਜਿਹੋ ਜਿਹਾ ਸਰਦਾ ਹੁੰਦਾ ਨਾ, ਮਾਂ ਪਿਓ ਸਾਰਾ ਕੁਛ ਹੀ ਦਿੰਦਾ, ਧੀਆਂ ਪੁੱਤਾਂ ਤੋਂ ਕੁਛ ਨਹੀਂ ਲੁਕੋ ਕੇ ਰੱਖਦਾ ਆ। ਪਰ ਤੁਹਾਡੇ ਵਾਲਾ ਵਿਵਹਾਰ ਤਾਂ ਮੈਂ ਪਹਿਲੀ ਵਾਰ ਦੇਖਿਆ ਜਿਵੇਂ ਤੁਸੀਂ ਕਰਦੇ ਹੋ। ਐਂ ਥੋੜਾ ਭੈਣ ਭਰਾ ਦੀ ਬੇਇੱਜ਼ਤੀ ਕਰੀਦੀ ਹੁੰਦੀ ਆ ਲੋਹੜੀ ਲੈ ਕੇ ਆਏ ਦੀ।
ਮੇਰੇ ਸਰੀਕਣੀ ਦੇ ਜਾ ਕੇ ਦੇਖ, ਹੈਂ, ਸਾਰਿਆਂ ਦੇ ਕੱਪੜੇ ਲੀੜੇ ਲੈ ਕੇ ਆਈ ਆ ਉਹ, ਹੈਂ, 10 ਕਿਲੋ ਪੱਕਾ ਸਮਾਨ ਲਿਆਈ ਆ ਉਹ, ਰਿਉੜੀਆਂ ਮੂੰਗਫਲੀਆਂ।
ਮਾਸੀ ਜੀ, ਸਾਰੇ ਆਪੋ ਆਪਣੀ ਪਹੁੰਚ ਵਰਤਦੇ ਨੇਗੇ, ਜਿੰਨੀ ਕੁ ਸਾਡੇ 'ਚ ਪਹੁੰਚ ਸੀ ਓਨਾ ਕੁ ਅਸੀਂ ਤੁਹਾਨੂੰ ਦੇਤਾ।
ਹਾਂ,
ਬੇਬੇ ਕਿਵੇਂ ਬੋਲੀ ਜਾਂਦੀ ਆ? ਤੇ ਰਣਦੀਪ ਨੇ ਤਾਂ ਨਹੀਂ ਕੁਛ ਕਹਿਤਾ? ਦੇਖਾਂ ਜਾ ਕੇ ਪਹਿਲਾਂ।
ਭਾਈ ਫਿਰ ਪਹੁੰਚ ਵਾਲਿਆਂ ਨਾਲ ਮੱਥਾ ਲਾਉਣਾ ਸੀ, ਉਹੋ ਜਿਹਾ ਘਰ ਭਾਲਣਾ ਸੀ ਵੀ ਸਾਡੀ ਗੁੰਜਾਇਸ਼ ਇੰਨੀ ਕੁ ਹੈ।
ਮਾਸੀ ਜੀ, ਗੁੰਜਾਇਸ਼ ਵਾਲੀ ਤਾਂ ਕੀ ਗੱਲ ਆ, ਅਸੀਂ ਤਾਂ 1000 ਰੁਪਿਆ ਹੋਰ ਲਾ ਦਿੰਦੇ, ਵੱਧ ਤੋਂ ਵੱਧ 1500 ਲੱਗ ਜਾਂਦਾ।
ਕੀ ਹੋ ਗਿਆ?
ਕੀ ਹੋਣਾ, ਦੇਖ ਲੈ ਕੱਪੜਾ ਲੀੜਾ ਲੈ, ਦੇਖ ਦੇਖ ਆ ਸੁੱਖੀ ਸਾਂਦੀ ਚਿੱਟੇ ਚੱਕ ਲਿਆਂਦੀ ਚੁੰਨੀ।
ਫੇਰ ਅਗਲਾ ਕਹਿ ਦਿੰਦਾ ਨਾ ਬਈ।
ਚੱਲ ਬੇਬੇ, ਐਂ ਕਾਹਤੋਂ ਬੋਲਦੇ ਹੋ?
ਬੋਲਿਆ ਨਾ, ਆ ਦੇਖ
ਬਹਿ ਜਾ ਪ੍ਰਦੀਪ।
ਚੱਲ
ਰੇਵੜੀਆਂ ਮੂੰਗਫਲੀਆਂ ਦੇਖ ਲੈ।
ਕੋਈ ਨਾ, ਚਾਹੇ ਸਰਦਾ ਸੀ ਲਿਆਤਾ।
ਮਾਸੀ ਜੀ, ਘਰੇ ਆਏ ਦੀ ਬੇਇੱਜ਼ਤੀ ਤਾਂ ਅਗਲਾ ਦੁਸ਼ਮਣ ਦੀ ਵੀ ਨਹੀਂ ਕਰਦਾ, ਜਿਵੇਂ ਤੁਸੀਂ ਸਾਡੀ ਕੀਤੀ ਆ। ਅਸੀਂ ਤਾਂ ਨਾ ਇੱਕ ਆਪਦੀ ਕੁੜੀ ਕਰਕੇ ਚੁੱਪ ਆਂਗੇ, ਬੋਲਣਾ ਤਾਂ ਮੈਨੂੰ ਵੀ ਬਥੇਰਾ ਆਉਂਦਾ।
ਫਿਰ ਕੁੜੀ ਨੂੰ ਲੈ ਜਾਓ ਨਾਲ, ਜੇ ਕੁੜੀ ਕਰਕੇ ਚੁੱਪਾਂ ਤਾਂ।
ਚੱਲ ਬੇਬੇ ਚੁੱਪ
ਮਾਸੀ,
ਹੈਂ,
ਚੁੱਪ ਬੇਬੇ।
ਅਸੀਂ ਕੁੜੀ ਦੀ ਲੋਹੜੀ ਦੇਣ ਆਏ ਆ ਸੁੱਖੀ ਸਾਂਦੀ, ਉਹ ਵੀ ਪਹਿਲੀ, ਤੇ ਕੁੜੀ ਦਾ ਘਰ ਨਹੀਂ ਪੱਟਣ ਆਏ, ਅਸੀਂ ਕੁੜੀ ਨੂੰ ਲੈਣ ਨਹੀਂ ਆਏ ਹੈਗੇ।
ਤਾਂ ਹੀ ਦੇਖ ਤਾਂ ਸਮਾਨ ਬਾਹਲਾ ਲਿਆਏ, ਜੇ ਪਹਿਲੀ ਲੋਹੜੀ ਲੈ ਕੇ ਆਏ ਹੋ।
ਭਾਈ ਪ੍ਰਦੀਪ, ਤੂੰ ਫੋਨ ਕਰਕੇ ਦੱਸ ਦਾਂਦੀ ਵੀ ਸਾਡੇ ਭਾਈ ਆਹ ਰੀਤੀ ਰਿਵਾਜ ਆ, ਅਸੀਂ ਤਾਂ ਹੋਰ ਸਮਾਨ ਲਿਆਉਂਦੇ।
ਹਾਂ
ਹੁਣ ਮਾਸੀ ਜੀ ਉਹੀ ਬੋਲੀ ਜਾਂਦੇ ਆ।
ਚੱਲ ਕੋਈ ਨਾ ਬੇਬੇ, ਐ ਹੁਣ ਕਿਸੇ ਦਾ ਦੇਖ ਕੇ ਹੁਣ ਦੂਜੇ ਨੂੰ ਐ ਨਹੀਂ ਕਰੀਦਾ ਹੁੰਦਾ। ਕੋਈ ਗੱਲ ਨਹੀਂ, ਉਹਨਾਂ ਦਾ ਆਪਦਾ ਹਿਸਾਬ ਕਿਤਾਬ ਆ ਹਨਾ, ਇਹਨਾਂ ਦਾ ਆਪਦਾ ਹਿਸਾਬ ਕਿਤਾਬ ਆ।
ਆਪਣ
ਅੱਛਾ, ਨਾ ਸਰੀਕੇ 'ਚ ਮੇਰਾ ਨੱਕ ਵੜਾ ਦੇ ਵੀ ਇਹਦੀ ਨੂੰਹ ਦੇ ਪੇਕੇ ਆ ਕੁਛ ਲਿਆਏ ਐ।
ਕੋਈ ਨਾ, ਆਪਦਾ ਘਰ ਦੇਖ ਕੇ ਲਿਆਏ। ਐ ਹੁਣ ਸਰੀਕੇ ਵਾਂਗਰ ਲੱਗ ਕੇ ਬੇਬੇ, ਐ ਹੁਣ ਆਪਦਾ ਦੂਜੇ ਦਾ ਘਰ ਤਾਂ ਨਹੀਂ ਉਹ ਕਰਨਾ।
ਆਹ ਸੂਟ ਦੇਖ ਭਾਈ ਪ੍ਰਦੀਪ, ਤੈਨੂੰ ਕੀ ਮਾੜਾ ਲੱਗਦਾ? ਆਹ ਤਾਂ ਤੇਰੀ ਬੇਬੇ ਸੱਸ ਦਾ ਸੂਟ ਆ, ਬੇਬੇ ਦਾ, ਮਾਸੀ ਜੀ ਦਾ।
ਸੋਹਣੇ ਆ ਬੇਬੇ ਸੂਟ ਤਾਂ ਸਾਰੀ। ਹਾਂ।
ਆਹ ਦੋ ਸੂਟ ਤੇਰੇ ਆ। ਮੈਨੂੰ ਐਂ ਦੱਸ, ਕਹਿੰਦੀ ਮਾਸੀ ਜੀ ਕਹਿੰਦੇ ਆ ਸਾਨੂੰ, ਕਹਿੰਦੀ ਇਹ ਤਾਂ 4-400 ਦੇ ਸੇਲਾਂ 'ਚ ਮਿਲੀ ਜਾਂਦੇ ਨੇ।
ਲੈ ਜਾਓ ਭਾਈ ਆਪਦਾ ਮੋੜ ਕੇ, ਮੈਨੂੰ ਤਾਂ ਸੂਟ ਦੀ ਲੋੜ ਨਹੀਂ।
ਮਾਸੀ ਜੀ, ਅਸੀਂ ਮੋੜ ਕੇ ਤਾਂ ਨਹੀਂ ਲੈ ਕੇ ਜਾਂਦੇ, ਪਰ ਅਸੀਂ ਤੁਹਾਨੂੰ ਹੋਰ ਭਜਵਾ ਦਾਂਗੇ ਜੇ ਨਹੀਂ ਪਸੰਦ ਹੈਗੇ। ਤੁਸੀਂ ਆ ਵੀ ਰੱਖ ਲਓ ਸੂਟ, ਅਸੀਂ ਤੁਹਾਨੂੰ ਹੋਰ ਵੀ ਦੇ ਜਾਂਗੇ।
ਨਾ ਮੈਨੂੰ ਤਾਂ ਹੋਰ ਦੀ ਲੋੜ ਨਹੀਂ, ਵਾਰੀ ਵਾਰੀ ਕਹਾ ਕਿ ਮੈਂ ਮੰਗਦੀ ਐ, ਹੋਰ ਲਿਆ ਦਾਂਗੇ, ਮੇਰੇ ਕੋਲੇ ਘਰੇ ਸੂਟ ਨਹੀਂ।
ਮਾਸੀ ਜੀ, ਅਸੀਂ ਕਿਹੜਾ ਕਿਹਾ ਵੀ ਤੁਸੀਂ ਮੰਗਤੇ ਹੋ, ਪਰ ਗੱਲਾਂ ਤੁਸੀਂ ਉਹੋ ਜਿਹੀਆਂ ਕਰ ਰਹੇ ਹੋਗੇ। ਗੱਲਾਂ 'ਚ ਮੰਗਤੇ ਵਾਲਿਆਂ ਤੇ ਤੁਹਾਡੇ 'ਚ ਕੋਈ ਫਰਕ ਨਹੀਂ ਵਾਲਾ। ਫੇਰ ਕਹੋਗੇ ਤੁਸੀਂ ਵੀ ਪ੍ਰਦੀਪ ਦੀ ਭਰਜਾਈ ਖਾਣੀ ਬੋਲਦੀ ਹੈਗੀ।
ਤੇ ਬੋਲਦੀ ਤਾਂ ਹੈਗੀ ਆ, ਹੋਰ ਇਹਦੇ ਉੱਤੇ ਕੀ ਬੋਲੇਂਗੀ? ਅਕੇ ਤੁਹਾਡੇ 'ਚ ਤੇ ਉਹਨਾਂ 'ਚ ਫਰਕ ਨਹੀਂ, ਕਿਉਂ ਅਸੀਂ ਮੰਗਤੇ ਬਣਾਤੇ?
ਮਾਸੀ ਜੀ ਆਏ,
ਮੰਗਤੇ ਤਾਂ ਤੁਸੀਂ ਹੋ। ਆ ਚੱਕ ਲਈ 2 ਕਿਲੋ ਰੋੜੀਆਂ ਮੂੰਗਫਲੀਆਂ।
ਚੱਲ ਬੇਬੇ, ਐ ਕਾਹਤੋਂ ਚਲਾ ਕੇ ਮਾਰਦੀ ਆ? ਮੇਰੀ ਭਰਜਾਈ ਮਾਨਤਾਨ ਨਾਲ ਲੈ ਕੇ ਆਈ ਆ।
ਨਹੀਂ ਮਾਨਤਾ ਨਾਲ ਤਾਂ ਲਿਆਈਏ, ਚੱਜ ਦਾ ਤਾਂ ਕੁਛ ਲਿਆਉਂਦੀ। ਤੈਨੂੰ ਮੈਂ ਪਹਿਲਾਂ ਕੀ ਦੱਸਿਆ ਸੀ?
ਜਦੋਂ ਮਾਸੀ ਜੀ ਤੁਸੀਂ ਮੇਰੀ ਬੇਬੇ ਨਾਲ ਗੱਲ ਕਰੀ ਹੈ ਨਾ, ਤੁਸੀਂ ਖੋਲ ਕੇ ਬੋਲਣਾ ਸੀਗਾ, ਤੁਸੀਂ ਸਾਰਾ ਕੁਝ ਖੁੱਲ ਕੇ ਦੱਸਣਾ ਸੀ ਵੀ ਭਾਈ ਆਹ ਸਾਡੇ ਰੀਤੀ ਰਿਵਾਜ ਆ, ਫੇਰ ਅਸੀਂ ਆ ਜਾਂਦੇ ਜੇ ਸਾਡੇ 'ਚ ਪਹੁੰਚ ਹੁੰਦੀ, ਜੇ ਨਾ ਪਹੁੰਚ ਹੁੰਦੀ ਅਸੀਂ ਤੁਹਾਨੂੰ ਜਵਾਬ ਦੇ ਦਿੰਦੇ।
ਹਾਂ ਭਾਈ ਧੀਆਂ ਵਾਲਿਆਂ ਨੂੰ ਆਪ ਹੀ ਪਤਾ ਹੁੰਦਾ ਵੀ ਸਰੀਕੇ 'ਚ ਅਗਲਾ ਚੀਜ਼ ਦਿੰਦਾ ਨਹੀਂ।
ਮਾਸੀ,
ਤੁਸੀਂ ਵੰਡਦੇ ਨਹੀਂ ਆਪਦੇ ਸਰੀਕੇ 'ਚ ਚੀਜ਼ਾਂ।
ਮੈਂ ਤਾਂ ਆਪ ਕਹਿਨੀ ਆ, ਕਾਸ਼ ਤੁਹਾਡੇ ਵੀ ਇੱਕ ਧੀ ਹੁੰਦੀ ਤੇ ਜਿਵੇਂ ਸਾਡੇ ਨਾਲ ਹੋਈ ਅੱਜ ਤੇ ਤੁਹਾਡੇ ਨਾਲ ਵੀ ਆਏ ਹੁੰਦੀ, ਤੇ ਫੇਰ ਤੁਹਾਨੂੰ ਮੈਂ ਪੁੱਛਦੀ।
ਮੇਰੇ ਧੀ ਹੁੰਦੀ ਨਾ, ਮੈਂ ਇਹੋ ਜਿਹਾ ਕੁਛ ਨਹੀਂ ਸੀ ਕਰਦੀ, ਲੋਕ ਖੜ ਖੜ ਵੇਖਦੇ।
ਹਾਂ ਹਾਂ ਮਾਸੀ ਜੀ, ਤੁਹਾਡੀ ਸਹੀ ਗੱਲ ਹੈ, ਜੇ ਤੁਹਾਡੇ ਧੀ ਹੁੰਦੀ ਤੁਸੀਂ ਸੱਚੀ ਇਹੋ ਜਿਹਾ ਕੁਛ ਨਹੀਂ ਕਰਦੇ ਸੀਗੇ।
ਹਾਂ ਹਾਂ,
ਚੱਲ ਕੋਈ ਗੱਲ ਨਹੀਂ ਭਾਬੀ, ਤੁਸੀਂ ਨਾ ਬੋਲੋ, ਆਜੋ ਖੜੇ ਹੋ ਜਾਓ, ਤੁਸੀਂ ਚਾਹ ਪੀ ਲਓ, ਆਜੋ।
ਲੈ ਭਈ, ਮੈਂ ਤਾਂ ਕਾਹਨੂੰ ਬੋਲਦੀ ਹੈਗੀ,
ਕੋਈ ਨਾ, ਇਹਨਾਂ ਦਾ ਬੇਬੇ ਦਾ ਤਾਂ ਸੁਭਾਅ ਹੀ ਆਈ ਬੋਲਣ ਦਾ।
ਪਰ ਮੈਂ ਐਂ ਕਹਿਨੀ ਆ ਵੀ ਤਾਂਹੀਓ ਲੋਕ ਧੀਆਂ ਜੰਮਣ ਤੋਂ ਡਰਦੇ ਨੇ, ਜੇ ਕੋਈ ਇਹੋ ਜਿਹਾ ਟੱਕਰ ਜੇ ਨਾ ਮੂਹਰੇ ਫਿਰ ਔਖਾ ਹੋ ਜਾਂਦਾ।
ਕੋਈ ਨਾ, ਚੁੱਪ ਕਰ। ਚੱਲ ਕੋਈ ਨਾ, ਤੁਸੀਂ ਬੋਲੋ ਨਾ ਬਸ।
ਟੱਕਰ ਨੂੰ ਸਾਡੀ ਧੀ ਨੂੰ ਕੀ ਤਕਲੀਫ ਹੈ, ਪੁੱਛ ਤਾਂ ਸਹੀ ਕਿਸ ਚੀਜ਼ ਦੀ ਘਾਟ ਹੈ।
ਗੱਲਾਂ ਦੇਖ ਕਰਦੀ ਆ ਟੱਕਰ ਜੇ।
ਬਸ ਕੋਈ ਨਾ, ਆਜੋ ਖੜੇ ਹੋ ਜਾਓ।
ਮੱਥਾ ਲਾ ਲਾਂਦੇ ਪਹਿਲਾਂ ਉਹੇ ਜਿਹਿਆਂ ਨਾਲ।
ਕੋਈ ਨਾ ਮਾਸੀ ਜੀ, ਜੇ
ਆਜੋ, ਕੋਈ ਨਾ, ਚਾਹ ਪੀ ਲਓ।
ਹਾਂ,
ਗਲਤੀ ਹੋ ਗਈ ਤਾਂ ਸਾਨੂੰ ਮਾਫ ਕਰ ਦਿਓ।
ਵਧੀਆ ਹੋਇਆ ਅੱਜ ਮੈਂ ਮੂੰਹ ਤੇ ਗੱਲ ਕਰਤੀ। ਅੱਗੇ ਤੋਂ ਕੋਈ ਤਿਉਹਾਰ ਲੈ ਕੇ ਆਉਣਗੇ, ਦੇਖ ਸੋਚ ਸਮਝ ਕੇ ਲੈ ਕੇ ਆਉਣਗੇ ਵੀ ਆਹ ਚੀਜ਼ ਲੈ ਕੇ ਜਾਣੀ ਹੈ ਕਿ ਨਹੀਂ ਲੈ ਕੇ ਜਾਣੀ।
ਚੱਲ ਕੋਈ ਗੱਲ ਨਹੀਂ ਭਾਬੀ, ਤੁਸੀਂ ਨਾ ਗੁੱਸਾ ਨਾ ਕਰਿਓ, ਇਹ ਤਾਂ ਸੁਭਾਅ ਹੀ ਆਏ ਬੋਲਣ ਦਾ।
ਚੱਲ ਪ੍ਰਦੀਪ, ਮੈਂ ਮੰਨਦੀ ਆ ਵੀ ਸੁਭਾਅ ਆਏ ਆ ਮਾਸੀ ਜੀ ਦਾ, ਪਰ ਅਸੀਂ ਤਾਂ ਪਹਿਲੀ ਵਾਰ ਪਹਿਲੀ ਲੋਹੜੀ ਲੈ ਕੇ ਆਏ ਸੀਗੇ, ਵੀ ਐਂ ਥੋੜਾ ਕਰਨਾ ਚਾਹੀਦਾ ਸੀ।
ਨਾ ਕੋਈ ਨਾ, ਇਹ ਥੋੜੀ ਫੁਕਰੀ ਆ ਇਹ, ਆਸ ਗੁਆਂਢ ਚ ਦੇਖ ਜਾਂਦੀ ਆ ਨਾ, ਫਿਰ ਉਹ ਚੱਕਵੀਆਂ ਗੱਲਾਂ ਕਰਦੀ ਹੈਗੀ।
ਹਾਂ, ਗੱਲ ਇਹ ਆ ਵੀ ਹਰ ਕੋਈ ਆਪਣਾ ਆਪਣਾ ਹਿਸਾਬ ਕਿਤਾਬ ਵਰਤਦਾ ਹਨਾ, ਵੀ ਕੱਚਿਆਂ ਨੂੰ ਦੇਖ ਕੇ, ਪੱਕਿਆਂ ਨੂੰ ਦੇਖ ਕੇ ਕੱਚੇ ਥੋੜਾ ਢੋਣੇ ਚਾਹੀਦੇ ਆ।
ਹਾਂ, ਇਹ ਨਹੀਂ ਸੋਚਦੀ। ਢਾਉਣੇ ਚਾਹੀਦੇ ਨੇ।
ਵੀ ਜਿੰਨੀ ਕੁ ਅਗਲੇ 'ਚ ਪਹੁੰਚ ਹੁੰਦੀ ਆ ਬਈ ਸਾਰੇ ਹੀ ਲੈ ਕੇ ਪਹੁੰਚਦੇ ਆ ਆਪਦੇ ਧੀਆਂ ਕੋਲੋਂ। ਕੋਈ ਨਹੀਂ ਪ੍ਰਦੀਪ ਧੀ ਪੁੱਤ ਕੋਲੋਂ ਕੁਛ ਲੁਕੋ ਕੇ ਰੱਖਦਾ ਹਨਾ।
ਲੁਕੋ ਕੇ ਰੱਖਦਾ। ਇਹ ਇਹਨਾਂ ਨਹੀਂ ਨਾ ਇਹ ਸੋਚਦੀ ਹੈਗੀ, ਇਹ ਫੁਕਰੀ ਆ ਥੋੜੀ ਜੀ।
ਹਾਂ, ਹੈਗੀ ਤਾਂ ਪਰ ਫੁਕਰੀ ਆ, ਪਰ ਪਹਿਲਾਂ ਨਾ ਉਹੀ ਗੱਲ ਪਤਾ ਨਹੀਂ ਹੁੰਦਾ ਬੰਦੇ ਦਾ ਹਨਾ ਵੀ ਇਹੋ ਜਿਹਾ ਨਿਕਲੂਗਾ।
ਹਾਂ,
ਕਹਿੰਦੇ ਹੁੰਦੇ ਨੇ ਜਾਂ ਤਾਂ ਰਾਹ ਪਏ ਤੋਂ ਪਤਾ ਲੱਗਦਾ ਤੇ ਜਾਂ ਵਾਹ ਪਏ ਤੋਂ ਪਤਾ ਲੱਗਦਾ।
ਹੁਣ ਮੈਨੂੰ ਤਾਂ ਪਤਾ ਹੀ ਹੈ ਇਹਦਾ।
ਹਾਂ, ਹੁਣ ਜੇ ਮੈਂ ਇਹ ਗੱਲਾਂ ਬੇਬੇ ਨੂੰ ਤਾਂ ਦੱਸੂਗੀ ਜਾ ਕੇ, ਤੇ ਬੇਬੇ ਦੇ ਮਨ ਤੇ ਕੀ ਬੀਤੂਗੀ ਪਤਾ, ਵੀ ਤੁਹਾਡੀ ਐਂ ਬੇਇੱਜ਼ਤੀ ਕੀਤੀ।
ਚੱਲ ਬੇਬੇ ਨੂੰ ਨਾ ਦੱਸੀ ਭਾਬੀ, ਕੋਈ ਨਾ, ਬਸ ਆਵੇ ਢਿੱਡ 'ਚ ਹੀ ਰੱਖੀ ਗੱਲ, ਨਾ ਵੀਰੇ ਨੂੰ ਦੱਸੀ।
ਨਾਲੇ ਮੇਰੇ ਚੱਲ ਕੋਈ ਨਾ।
ਇਹ ਤਾਂ ਜਿਹੋ ਜਿਹੀ ਹੈਗੀ ਆ ਹੈਗੀ ਆ, ਫਿਰ ਐਵੇਂ ਮਨ 'ਚ ਫਰਕ ਪੈ ਜਾਊਗਾ।
ਚੱਲ ਪ੍ਰਦੀਪ, ਤੂੰ ਤਾਂ ਸਾਰੀ ਉਮਰ ਇੱਥੇ ਕੱਟਣੀ ਆ ਹਨਾ।
ਹਾਂ।
ਚੱਲ ਮੈਂ ਤਾਂ ਅੱਜ ਲੋਹੜੀ ਲੈ ਕੇ ਆਈ ਸੀ ਬਈ, ਸਾਡਾ ਤਾਂ ਸਾਲ 6 ਮਹੀਨਿਆਂ ਤੋਂ ਗੇੜਾ ਵੱਜਦਾ, ਪਰ ਤੂੰ ਬਣਾ ਕੇ ਰੱਖੀ ਭੈਣ ਬਣ ਕੇ, ਸਾਡੇ ਕਰਕੇ ਤੂੰ ਨਾ ਟੈਨਸ਼ਨ ਲਈ।
ਨਹੀਂ ਨਹੀਂ, ਕੋਈ ਗੱਲ ਨਹੀਂ।
ਤੇਰੇ ਵੀਰੇ ਨੂੰ ਚਾਹ ਦੇਤੀ?
ਹਾਂ, ਵੀਰੇ ਨੂੰ ਦੇਤੀ। ਵੀਰੇ ਨੂੰ ਵੀ ਨਾ ਦੱਸਿਓ ਚੰਗਾ ਇਹ ਗੱਲਾਂ, ਕਿਉਂਕਿ ਫਿਰ ਰੋਜ਼ ਦਾ ਆਉਣਾ ਜਾਣਾ ਆਪਣਾ।
ਕੋਈ ਨਾ। ਚੱਲ ਬਈ ਮੇਰੀ ਚਾਹ ਵੀ ਲਿਆ ਦੇ, ਚਾਹ ਪੀ ਕੇ ਫਿਰ ਅਸੀਂ ਜਾਂਦੇ ਆ, ਰੋਟੀ ਰੂਟੀ ਨਾ ਬਣਾਈ ਚੰਗਾ।
ਨਾ ਨਾ, ਲੈ ਰੋਟੀ ਤਾਂ ਖਾ ਕੇ ਤੋਰੂੰਗੀ ਖਵਾ ਕੇ।
ਨਹੀਂ ਨਹੀਂ, ਰੋਟੀ ਨਹੀਂ ਖਾਂਦੇ ਪ੍ਰਦੀਪ, ਤੂੰ ਚਾਹ ਦੀ ਘੁੱਟ ਲਿਆ ਦੇ, ਮੈਂ ਚਾਹ ਦੀ ਘੁੱਟ ਪੀ ਲਾਂ ਬਈ, ਫਿਰ ਕਬੇਲਾ ਹੋਈ ਜਾਂਦਾ, ਤੁਸੀਂ ਵੀ ਆਪਦਾ ਕੰਮ ਧੰਦਾ ਕਰਨਾ ਫਿਰ।
ਠੀਕ ਆ, ਕੋਈ ਗੱਲ ਨਹੀਂ, ਤੁਸੀਂ ਬਹਿ ਜਾਓ, ਮੈਂ ਲੈ ਕੇ ਆ ਗਈ ਚਾਹ।
ਹਾਂ, ਲੈ ਆ।
ਲੈ ਕੁੜੇ, ਮੈਂ ਲੋਹੜੀ ਵੰਡਾ ਕੇ ਵੀ ਆ ਗਈ, ਜਵਾਕ ਹਜੇ ਨਹੀਂ ਆਏਗੇ, ਕਵੇਲਾ ਹੀ ਕਰਤਾ ਉਹਨਾਂ ਨੇ ਵੀ। ਮੈਨੂੰ ਲੱਗਦਾ ਗੱਡੀ ਜੀ ਹੋ ਆਉਂਦੀ, ਉਹੀ ਆਉਂਦੇ ਹੈਗੇ। ਹਾਂ, ਉਹੀ ਹੈਗੇ। ਚੱਲ ਆ ਗਏ, ਹੁਣ ਨੀਰਾ ਚਾਰਾ ਪਵਾ ਦੂੰਗੀ ਨਾਲ ਜਵਾਕਾਂ ਦੇ। ਆ ਗਏ, ਆ ਗਏ।
ਠੰਡੀ ਵਾਲੀ ਸੀ ਅੱਜ ਤਾਂ।
ਇੱਧਰ ਮੈਂ ਤਾਂ ਹੀ ਅੱਗ ਮਚਾਈ ਬੈਠੀ ਸੀ, ਮੈਂ ਕਿਹਾ ਜਵਾਕ ਆਉਣਗੇ।
ਆ ਗਈ ਬੇਬੇ ਲੋਹੜੀ ਵੰਡਾ ਕੇ ਤੂੰ?
ਹੋਰ ਮੈਂ ਤਾਂ ਕਿਦੋਂ ਦੀ ਆਈ ਆਂ, ਮੈਂ ਤੁਹਾਨੂੰ ਡੀਕੀ ਜਾਨੀ ਹੈਗੀ। ਮੈਂ ਕਿਹਾ ਲੈ ਮੈਂ ਲੋਹੜੀ ਬਣਾ ਕੇ ਮੈਂ ਵੀ ਆ ਗਈ, ਮੈਂ ਕਿਹਾ ਉਹ ਹਜੇ ਆਏ ਨਹੀਂਗੇ।
ਅੱਛਾ
ਆ ਕੁਰਸੀ ਜੀ ਤੇ ਹੋ ਜਾ।
ਅੱਛਾ,
ਕੋਈ ਨਹੀਂ, ਮੈਂ ਤਾਂ ਗੱਡੀ ਲਾਉਣਾ ਅੰਦਰ ਬਸ।
ਇਹ ਤਾਂ ਬਾਗਿਆ ਸੀਗਾ ਵਿਚੋਲਿਆਂ ਦੇ, ਅਸੀਂ ਤਾਂ ਕਦੋਂ ਦੇ ਆ ਜਾਂਦੇ, ਇਹੀ ਟਾਈਮ ਲਾਇਆ ਆ।
ਮੈਨੂੰ ਪਹਿਲਾਂ ਪਤਾ ਸੀ, ਮੈਂ ਕਿਹਾ ਉੱਧਰ ਵਗ ਗਿਆ ਹੋਊਗਾ ਜਿਹੜੇ ਆਏ ਨਹੀਂ।
ਚੱਲ ਐਂ ਕਰ, ਮੇਰੀ ਗੱਲ ਸੁਣ, ਮੈਂ ਨਾ ਗੱਡੀ ਅੰਦਰ ਲਾ ਹੀ ਦੇਵਾਂ, ਫਿਰ ਲੱਗਦੇ ਹੱਥ।
ਹਾਂ, ਚੱਲ ਠੀਕ ਆ, ਲਾ ਦੇ।
ਲਾ ਦੇ ਹੋਰ।
ਹੋਰ ਯਾਰ ਲਾ ਲਿਆ ਅੰਦਰ, ਫਿਰ ਕੰਮ ਧੰਦਾ ਕਰਾਂਗੇ।
ਆ ਧੁੰਦ ਜੀ ਪੈਂਦੀ ਸੀਸਿਆਂ ਤੇ। ਤੇ ਹੋਰ ਪੁੱਤ ਖਾ ਸੁੱਖ ਸੀਗੀ?
ਬੇਬੇ ਖੈਰ ਸੁੱਖ ਤਾਂ ਹੈਗੀ ਆ, ਪ੍ਰਦੀਪ ਵੀ ਵਧੀਆ ਸੀਗੀ।
ਤੇ ਪ੍ਰਦੀਪ ਕਿਵੇਂ ਸੀਗੀ? ਤੇ ਹੋਰ ਉਹਦੀ ਸੱਸ?
ਉਹਦੀ ਸੱਸ ਤਾਂ ਘੋੜੇ ਵਰਗੀ ਆ, ਉਹਨੂੰ ਕੀ ਹੋਇਆਗਾ, ਉਹ ਤਾਂ ਬੋਲਣ 'ਚ ਕਿਸੇ ਵੱਟ ਨਹੀਂ ਪੈਂਦਾ। ਤੂੰ ਕਹੇਂਗੀ ਵੀ ਫਿਰ ਮੈਨੂੰ ਰਣਦੀਪ ਨੇ ਦੱਸਿਆ ਨਹੀਂ। ਸਾਡੀ ਤਾਂ ਬੇਬੇ ਲੋਹੜੀ ਲੈ ਕੇ ਗਿਆਂ ਦੀ, ਨਾਲੇ ਤਾਂ ਇੰਨਾ ਸਮਾਨ ਲੈ ਕੇ ਗਏ, ਤੈਨੂੰ ਪਤਾ ਹੀ ਆ ਦਿਖਾ ਕੇ, ਤੇ ਸਾਡੀ ਤਾਂ ਉਹਨਾਂ ਨੇ ਬੇਇੱਜ਼ਤੀ ਕੀਤੀ ਆ ਉਹਨੇ।
ਹਾਂ ਕੁੜੇ, ਐ ਬੇਇੱਜ਼ਤੀ ਕਿਵੇਂ ਕਰਤੀ? ਆਪਾਂ ਤਾਂ ਇੰਨਾ ਸਮਾਨ ਕੱਲਿਆ ਸੀਗਾ।
ਕਹਿੰਦੀ ਕਹਿੰਦੀ ਮੇਰੀ ਬਹੂ ਤਾਂ, ਮੇਰੀ ਨੂੰਹ ਤਾਂ ਨਵੀਂ ਵਿਆਹੀ ਆ, ਹਾਂ, ਕਹਿੰਦੀ ਆ ਕਿ ਸੇਰ ਮੂੰਗਫਲੀ ਲੈ ਕੇ ਆ ਗਏ, ਸੇਰ ਆਏ।
ਅੱਛਾ, ਨਾ ਥੋੜਾ ਕਹਿੰਦੀ ਸਮਾਨ।
ਕਹਿੰਦੀ ਮੈਂ ਕੀ ਵੰਡਾਂ ਕੀ ਰੱਖਾਂ, ਕਹਿੰਦੀ ਆ ਜਿਹੜੇ ਤੁਸੀਂ ਸੂਟ ਲੈ ਕੇ ਆਏ ਹੋ ਤਾਂ ਸੇਲਾਂ 'ਚ 4-400 ਦੇ ਮਿਲਦੇ ਆ।
ਪੁੱਤ ਉਹਦੇ ਆਪਦੇ ਧੀ ਹੈ ਹੀ ਨਹੀਂ, ਉਹਨੂੰ ਪਤਾ ਨਹੀਂ।
ਹਾਂ
ਜੇ ਉਹਦੇ ਧੀ ਹੁੰਦੀ ਨਾ ਤੇ ਉਹ ਜਾਂਦੀ ਲੈ ਕੇ, ਫੇਰ ਉਹਨੂੰ ਪਤਾ ਲੱਗਦਾ।
ਬੇਬੇ, ਵਿਆਹ ਵੇਲੇ ਦੇਖਣ ਨੂੰ ਤਾਂ ਬਥੇਰੀਆਂ ਮਿੱਠੀਆਂ ਮਾਰਦੀ ਸੀ, ਬਥੇਰੀ ਨਰਮ ਲੱਗਦੀ ਸੀ ਆ, ਪਰ ਕਹਿੰਦੇ ਹੁੰਦੇ ਨੇ ਕਿ ਜਾਂ ਤਾਂ ਬਾਹ ਪਏ ਤੋਂ ਜਾਣੀ ਹੈ ਜਾਂ ਰਾਹ ਪਏ ਤੋਂ, ਆਪਾਂ ਨੂੰ ਤਾਂ ਪਤਾ ਹੀ ਹੋਣ ਲੱਗਿਆ ਵੀ ਇਹ ਇਹੋ ਜਿਹੀ ਹੈਗੀ।
ਬੂ ਮੈਂ ਮਰ ਜਾ, ਮੇਰੀ ਧੀ ਦੇ ਦਿਨ ਕਿਵੇਂ ਨਿਕਲਿਆ ਇਸ ਲੋਟ ਜਿਹੜੇ ਲੋਟ ਤੂੰ ਦੱਸਦੀ ਹੈਗੀ।
ਚੱਲ ਬੇਬੇ, ਕੁੜੀ ਤਾਂ ਸੌਖੀ ਆ, ਕੁੜੀ ਨੂੰ ਤਾਂ ਕੀ ਕਹਿੰਦੀ ਆ, ਉਹ ਤਾਂ ਕਿਸੇ ਕਿਸੇ ਸੱਸ ਦਾ ਨਾ ਨੂੰਹ ਦੇ ਪੇਕਿਆਂ ਨਾਲ ਹੀ ਵੈਰ ਹੁੰਦਾ ਗਾ, ਹੁੰਦਾ ਕਿ ਨਹੀਂ?
ਉਹ ਪ੍ਰਦੀਪ ਨੂੰ ਤਾਂ ਨਹੀਂ ਕੁਛ ਕਹਿੰਦੀ ਗੀ?
ਉਹਨੂੰ ਤਾਂ ਕਾਹਨੂੰ ਕੁਛ ਕਹਿੰਦੀ ਆ। ਫਿਰ ਮੈਨੂੰ ਪ੍ਰਦੀਪ ਤਾਂ ਐਂ ਕਹਿੰਦੀ ਸੀ ਵੀ ਚੱਲ ਬੇਬੇ ਨੂੰ ਨਾ ਦੱਸੀ। ਮੈਂ ਕਿਹਾ ਭਾਈ ਦੱਸਾਂ ਤਾਂ ਕਿਉਂ ਨਾ, ਬੇਬੇ ਨੂੰ ਵੀ ਪਤਾ ਲੱਗੇ।
ਉਹ ਦੱਸਣ ਦਾ ਤਾਂ ਪੁੱਤ ਹੱਕ ਬਣਦਾ ਹੁੰਦਾ ਆ ਕੇ, ਜੇ ਕੋਈ ਮਗਰ ਮੂਹਰੇ ਦੁਬਾਰੇ ਗੱਲ ਹੋ ਗਈ ਫਿਰ ਅਗਲਾ ਬੋਚ ਤਾਂ ਲੈਂਦਾ।
ਨਹੀਂ
ਹੁਣ ਮੂਹਰੇ ਤਿੱਥ ਤਿਉਹਾਰ ਆਉਂਦੇ ਆ, ਚੱਲ ਆਪਾਂ ਉਹ ਜਿਹਾ ਭਾਈ ਵਰਤ ਲਾਂਗੇ, ਹੋਰ ਕੀ ਹੈ ਫਿਰ ਹੁਣ।
ਬੇਬੇ ਤੂੰ ਵੀ ਹੱਦ ਹੀ ਕਰੀ, ਜਦੋਂ ਤੈਨੂੰ ਪਤਾ ਸੀ ਵੀ ਇਹੋ ਜਿਹੀ ਹੈਗੀ, ਗੱਟਾ ਮੂੰਗਫਲੀ ਦਾ ਲੈ ਕੇ ਧਰ ਦਾਂਦੀ।
ਨਾ ਮੈਨੂੰ ਕੀ ਪਤਾ ਸੀਗਾ ਵੀ ਤੁਹਾਨੂੰ ਆਏ ਉਹ ਜਾਲ ਆਊਗੀ ਤੁਹਾਡਾ ਮੂਹਰੋਂ ਗਿਆ ਦਾ।
ਨਾਲੇ ਬੇਬੇ ਕੋਈ ਵੀ ਆ ਹਨਾ, ਘਰੇ ਆਏ ਦੁਸ਼ਮਣ ਨੂੰ ਬੰਦਾ ਨਹੀਂ ਹਾਂ ਬੋਲਦਾ, ਤੇ ਜਿਵੇਂ ਉਹ ਆਪਦੀ ਨੂੰਹ ਦੇ ਭਰਾ ਭਰਜਾਈ ਨੂੰ ਬੋਲੀ ਹੈਗੀ।
ਆਏਂ ਤਾਂ ਅਗਲਾ ਬੈਰੀ ਦੁਸ਼ਮਣ ਨੂੰ ਨਹੀਂ ਬੋਲਦਾ ਹੁੰਦਾ, ਘਰੇ ਆਇਆ ਨੂੰ ਆਪਾਂ ਆਖ ਦਿੰਨੇ ਵੀ ਚੱਲ ਅਗਲਾ ਚੱਲ ਕੇ ਆਇਆਗਾ। ਉਹ ਪਹਿਲਾ ਤਿਉਹਾਰ ਸੀ, ਕੇਰਾਂ ਤਾਂ ਉਹਨੇ ਬਰਦਾਸ਼ਤ ਕਰਨੀ ਸੀ ਗੱਲ।
ਕੀਤਾ ਤਾਂ ਦੇਖ ਕੀ ਆ ਪਹਿਲੀ ਲੋਹੜੀ ਤੇ।
ਉਹੀ ਤਾਂ ਕਹਿੰਦੇ ਹੈਗੇ।
ਹੈਂ ਬੇਬੇ, ਨਾਲੇ ਇੱਕ ਗੱਲ ਹੋਰ, ਇਹ ਗੱਲ ਆਪਣੇ ਤਿੰਨਾਂ ਚਾਰਾਂ 'ਚ ਹੀ ਰਹੇ, ਪਾਲੀ ਨੂੰ ਨਾ ਪਤਾ ਲੱਗੇ। ਨਾ ਤਾਂ ਪ੍ਰਦੀਪ ਨੇ ਪਾਲੀ ਨੂੰ ਦੱਸਿਆ ਤੇ ਨਾ ਹੀ ਮੈਂ ਹੀ ਦੱਸਿਆ। ਬੁੜੀਆਂ ਦੀ ਤਾਂ ਜ਼ਬਾਨ ਹੀ ਇਹੋ ਜਿਹੀ ਹੁੰਦੀ ਹੈ, ਗਾਹਾਂ ਬੰਦਿਆਂ 'ਚ ਫਰਕ ਪੈ ਜਾਂਦਾ ਗਾ।
ਮੈਂ ਪੁੱਤ ਤੈਨੂੰ ਤਾਂ ਹੀ ਦੱਸਦੀ ਆ, ਚੱਲ ਤੇਰੇ ਮੂਹਰੇ ਉਹਦੀ ਸੱਸ ਨੇ ਗੱਲ ਕਰਤੀ, ਪ੍ਰਦੀਪ ਮੂਹਰੇ ਹੋ ਗਈ ਗੱਲ, ਆਏ ਆ ਜਵਾਕ ਦੇ ਮਨ ਚ ਖਨੀ ਕੀ ਕੀ ਜਾਊਗਾ, ਫਰਕ ਪਾ ਜਾਂਦਾ ਹੁੰਦਾ ਭੈਣ ਭਰਾ ਨਾਲੋਂ।
ਹਾਂ ਹਾਂ
ਤੇ ਤੂੰ ਦੱਸੀ ਨਾ ਧੀ ਬਣ ਕੇ, ਚੰਗਾ?
ਹਾਂ, ਨਾ ਮੈਂ ਤਾਂ ਕਾਹਨੂੰ ਦੱਸਦੀ ਆ ਬੇਬੇ।
ਹਾਂ, ਮੈਂ ਵੀ ਨਹੀਂ ਦੱਸਦੀ ਗੀ ਉਹਨੂੰ।
ਚੱਲ ਤੂੰ ਵੀ ਨਾ ਦੱਸੀ। ਨਾਲੇ ਭਾਈ ਅਸੀਂ ਸਾਰਿਆਂ ਨੂੰ ਐਂ ਕਹਿੰਦੇ ਆ ਵੀ ਕਿਸੇ ਦੀ ਨਵੀਂ ਵਿਆਹੀ ਨੂੰਹ ਆ, ਕਿਸੇ ਦੀ ਕੋਈ ਵੀ ਆ, ਕਿਸੇ ਦੀ ਲੋਹੜੀ ਆਉਂਦੀ ਆ, ਪਰ ਐਂ ਬੇਇੱਜ਼ਤੀ ਨਹੀਂ ਕਰਨੀ ਚਾਹੀਦੀ ਬੰਦੇ ਨੂੰ, ਜਿਹੋ ਜਿਹਾ ਸਰਦਾ। ਕਿਉਂ ਬੇਬੇ?
ਹਾਂ, ਜਿਹੇ ਜਿਹਾ ਸਰਦਾ ਅਗਲਾ ਆਪਦੇ ਧੀ ਪੁੱਤ ਤੋਂ ਨਾ ਕੁਛ ਨਹੀਂ ਲੁਕੋ ਕੇ ਰੱਖਦਾਗਾ, ਪਰ ਇਹ ਗਲਤ ਗੱਲ ਹੈਗੀ ਜਿਹੜਾ ਅਗਲਾ ਆਏ ਗਏ ਨੂੰ ਤੇ ਐਂ ਬੋਲਦਾਗਾ।
ਸਾਰੇ ਹੀ ਪਹੁੰਚਦੇ ਨੇ, ਸਾਰੇ ਪਹੁੰਚ। ਹਾਂ ਵੀ ਭਾਈ ਅਸੀਂ ਇੰਨਾ ਵੰਡਣਾ, ਭਾਈ ਵੰਡਣਾ ਤੁਸੀਂ ਵੱਧ ਖਾਦਾ ਲੈ ਕੇ ਤੁਸੀਂ ਆਪਦੇ ਘਰੋਂ ਵੰਡ ਸਕਦੇ ਹਨਾ।
ਹਾਂ, ਆਪਦੇ ਘਰੋਂ ਵੰਡ ਸਕਦੇ ਹੋਗੇ ਆਪਦੇ ਸਰੀਕੇ ਚ
ਹਾਂ ਵੀ ਇਹ ਚੀਜ਼ ਆ ਵੀ ਭਾਈ ਜਿੰਨਾ ਕੁ ਸਰਦਾ ਹੁੰਦਾ ਅਗਲਾ ਲੈ ਕੇ ਪਹੁੰਚਦਾ ਹਨਾ।
ਪਹੁੰਚਦਾਗਾ। ਹਾਂ।
ਕਿਸੇ 'ਚ ਕਿੰਨੀ ਗੁੰਜਾਇਸ਼ ਹੁੰਦੀ ਹੈ, ਕਿਸੇ 'ਚ ਕਿੰਨੀ ਹੁੰਦੀ।